ਅਸੀਂ ਰੱਖਣੀ ਸਿਹਤ ਦਾ ਖਿਆਲ ਕੀ ਕਰਨ ਨੂੰ?
ਜੀ।
ਐਡੇ ਮਾਰ ਗੋਗੜਾ ਵਾਲੇ ਸਾਡੇ ਪੰਜਾਬੀ ਦੀਦੇ ਨਹੀਂ ਤੁਹਾਨੂੰ?
ਹੂੰ <laughs> ਜੀ ਜੀ।
ਚੰਗੇ ਲੱਗਦੇ ਤੁਹਾਨੂੰ? ਖਾਂਦੇ ਪੀਂਦੇ ਘਰਾਂ ਦੇ ਕਿਤੇ ਮਾਰ ਐਡੀਆਂ ਗੱਲਾਂ ਫੁੱਲੀਆਂ ਭੂਪੜਿਆਂ ਵਾਂਗੂ।
ਹੂੰ ਹੂੰ।
ਤੁਸੀਂ ਸ਼ੁਗਲ ਵਾਲੀ ਗੱਲ ਸੁਣਿਓ, ਤੁਹਾਨੂੰ ਨਾ ਬਹੁਤ ਥਾਵਾਂ ਤੇ ਇੱਦਾਂ ਦੇ ਬੰਦੇ ਮਿਲਣਗੇ। ਵਿਆਹ ਦੇ ਵਿੱਚ ਬੀਬੀਆਂ ਹੋਣਗੀਆਂ, ਐਡੀ ਪਲੇਟ ਭਰੀ ਹੁੰਦੀ ਐ, ਐਨ ਉੱਪਰ ਟੇਕਣ ਲਾਈ ਹੁੰਦੀ ਤਾਂ ਵੀ ਜਾਣੀ ਥੱਲੇ ਪਹਿਲਾਂ ਮਿਕਸ ਪਕੌੜੇ, ਉੱਤੇ ਚਾਰ ਬ੍ਰੈਡ ਵਾਲੇ ਪਕੌੜੇ, ਵਿੱਚ ਉਹਨਾਂ ਦੇ ਪੰਜ ਛੇ ਪਨੀਰ ਵਾਲੇ ਪਕੌੜੇ, ਫਿਰ ਆਲੇ ਦੁਆਲੇ ਦਾ ਫਿੰਗਰ ਦੀਆਂ ਟੇਕਣਾਂ ਲਾਈਆਂ ਹੁੰਦੀਆਂ, ਵਿੱਚ ਵਿਚਾਲੇ ਜੇਕਰ ਉਹਨਾਂ ਨੂੰ ਆਲੇ ਦੁਆਲੇ ਥਾਂ ਪਲੇਟ ਦੇ ਵਿੱਚ ਵੱਜ ਜਾਵੇ, ਇੱਕ ਪਾਸੇ ਚਟਨੀ ਹਰੀ, ਇੱਕ ਲਾਲ, ਇੱਧਰਲੇ ਪਾਸੇ ਦੋ ਰਸਗੁੱਲੇ, ਨਾਲ ਬਰਫੀ, ਬਰਫੀ ਭਾਵੇਂ ਉਹ ਵਿਚਾਰੀ ਉਹਦੀ ਡੁੱਬੀ ਫਿਰ ਚਟਨੀ ਦੇ ਵਿੱਚ, ਉਹ ਸਾਰਾ ਟੇਕਣ ਲਾ ਕੇ ਨਾ, ਫਿਰ ਜਦੋਂ ਕੋਈ ਕੋਲ ਉਹਨਾਂ ਦੇ ਆਵੇ, ਕੋਈ ਤਾਈ ਤੈਨੂੰ ਤੇ ਸ਼ੂਗਰ ਆ, ਕੋਈ ਗੱਲ ਨਹੀਂ ਪੁੱਤ, ਇੱਕ ਗੋਲੀ ਵਾਧੂ ਖਾ ਲਾਂਗੇ।
ਜੀ ਜੀ ਜੀ। ਹੂੰ। ਜੀ। ਹੂੰ। ਚਟਨੀ ਜੀ। ਹੂੰ। ਜੀ। ਹਾਂ। <laughs>
ਡਾਕਟਰ ਉਸ ਕੰਟੀਨ ਦੇ ਵਿੱਚੋਂ ਚਾਹ ਨਹੀਂ ਪੀਂਦਾ ਕਿ ਜਿਹੜੀ ਕੰਟੀਨ ਉਹਦੀ ਆਪ ਦੇ ਹਸਪੀਟਲ ਦੀ ਹੋਵੇ, ਉਸ ਕੰਟੀਨ ਦਾ ਖਾਣਾ ਨਹੀਂ ਖਾਂਦਾ।
ਨਹੀਂ ਪੀਂਦੇ। ਹੂੰ।
ਵੱਖਰੇ ਉਹਨਾਂ ਨੇ ਆਪਣੇ ਕੱਪ ਪਲੇਟਾਂ ਰੱਖੇ ਹੁੰਦੇ ਆ,
ਆਪ ਤਾਂ ਇਹ ਗ੍ਰੀਨ ਟੀਆਂ ਪੀਂਦੇ ਨੇ ਅੰਦਰ ਬਹਿ ਬਹਿ।
ਆਪ ਇਹਨਾਂ ਦੇ ਲਈ ਸੂਪ ਆਉਂਦੇ ਨੇ ਬਣ ਬਣ ਕੇ, ਤੇ ਇਹ ਆਪਣੀ ਕੰਟੀਨ ਦੇ ਵਿੱਚ ਇਸ ਤਰੀਕੇ ਦੇ ਪ੍ਰਬੰਧ ਕਰਕੇ ਰੱਖਦੇ ਕਿ ਮਰੀਜ਼ ਜਿਹੜਾ ਜੇਕਰ ਰੱਬ ਨਾ ਕਰੇ ਕਿਤੇ ਰੱਬੀ ਸਬੱਬੀ ਠੀਕ ਵੀ ਹੋ ਜਾਵੇ, ਤੇ ਜਾਂਦੇ ਨੂੰ ਉਹਨੂੰ ਕਾਰ ਦੇ ਵਿੱਚ ਬਹਿਣ ਲੱਗੇ ਨੂੰ ਫੇਰ ਦੌਰਾ ਪਵੇ ਤੇ ਫੇਰ ਵਾਪਸ ਆ ਜਾਵੇ।
ਹੂੰ। ਜੀ। ਹੂੰ। ਹੂੰ। ਜੀ।
ਸਰਕਾਰ ਦੇ ਜਿਹੜੇ ਸੰਤਰੀ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਜਦੋਂ ਉਹ ਆਉਂਦੇ ਆ ਉਸ ਵੇਲੇ ਚੂਨੇ ਛਿੜਕਾਏ ਜਾਂਦੇ ਬਾਥਰੂਮਾਂ ਤੀਕਰ, ਉਸ ਵੇਲੇ ਸਾਫ਼ ਸਫਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉੱਥੇ ਕੋਈ ਪ੍ਰਬੰਧ ਨਹੀਂ।
ਹੂੰ। ਜੀ, ਨਹੀਂ ਹੁੰਦਾ।
ਆ ਕੰਟੀਨਾਂ ਦੇ ਵਿੱਚ ਹਾਈ ਖੜਾ ਖੜਾ ਕੇ ਲੋਕਾਂ ਨੂੰ ਜ਼ਹਿਰ ਤੇ ਮੈਦਾ, ਇਹ ਲੋਕਾਂ ਨੂੰ ਬਿਮਾਰ ਵੀ ਕਰਦੇ ਆ, ਆਪ ਹੀ ਬਿਮਾਰ ਕਰਦੇ ਆ, ਆਪ ਹੀ ਦਾਰੂ ਕਰਦੇ ਆ, ਤੇ ਆਪ ਹੀ ਬੰਦੇ ਨੂੰ ਠੀਕ ਕਰਕੇ ਉਹਦੀ ਛਿੱਲ ਲਾਉਂਦੇ ਆ।
ਹੂੰ। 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 ਜਦੋਂ ਅੰਦਰ ਬੈਠੇ ਹੀ ਡਾਕਟਰ ਕਹਿ ਰਹੇ ਹੁੰਦੇ ਨੇ ਕਿ ਤੁਸੀਂ ਬਾਹਰ ਦਾ ਨਹੀਂ ਖਾਣਾ, ਜਦੋਂ ਅੰਦਰ ਬਹਿ ਕੇ ਕਹਿੰਦੇ ਹੁੰਦੇ ਤੁਸੀਂ ਬਾਹਰ ਦਾ ਖਾਣਾ ਬੰਦ ਕਰ ਦਿਓ, ਤੁਸੀਂ ਆਪ ਦੀ ਕੰਟੀਨ ਦੇ ਵਿੱਚ ਕੀ ਪਰੋਸ ਰਹੇ ਆ ਫਿਰ?
ਹਾਂ ਬਿਲਕੁਲ, ਹਾਂ ਬੰਦ ਕਰ ਦਿਓ।
ਲੋ ਜੀ, ਸੋਹਣੀ ਜੀ ਸਵੇਰ ਦੀ ਸੋਹਣੀ ਜੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਪ੍ਰੋਗਰਾਮ ਸਵੇਰੇ ਸਵੇਰੇ, ਜਿਸ ਦੇ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਸੋ ਆਓ ਚਰਨਜੀਤ ਜੋਗੀ ਹੋਣਾ ਦਾ ਸਵਾਗਤ ਕਰ ਲੈਂਦੇ ਹਾਂ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਵਾਗਤ ਹੈ ਨਾ ਜੀ ਤੁਹਾਡਾ ਵੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਕਿ ਜਿਹੜੇ ਇਸ ਵੇਲੇ ਸਾਡੇ ਨਾਲ ਇਹ ਮੁਹੱਬਤੀ ਸਾਂਝ ਪਾ ਚੁੱਕੇ ਨੇ, ਕਿਉਂਕਿ ਇਹ ਉਹਨਾਂ ਦਾ ਆਪਣਾ ਟੀਵੀ ਹੈ ਔਰ ਇਸ ਟੀਵੀ ਦੇ ਉੱਪਰ ਉਹਨਾਂ ਦੀ ਭਾਸ਼ਾ ਦੇ ਵਿੱਚ, ਉਹਨਾਂ ਦੀ ਜ਼ੁਬਾਨ ਦੇ ਵਿੱਚ, ਉਹਨਾਂ ਦੇ ਦਿਲ ਦੀ ਅਸੀਂ ਗੱਲ ਕਰਨੀ ਹੈ।
ਹੂੰ।
ਸਵੇਰੇ ਸਵੇਰੇ ਦਾ ਇਹ ਚਾਨਣ ਆਪਣੀਆਂ ਮੁੱਠੀਆਂ ਦੇ ਵਿੱਚ ਮੀਚ ਲਓ, ਕਿਉਂਕਿ ਇਹ ਤੁਹਾਡੇ ਹਿੱਸੇ ਦਾ ਚਾਨਣ ਹੈ ਔਰ ਆਪਣੇ ਇਸ ਹਿੱਸੇ ਦੇ ਚਾਨਣ ਦੇ ਵਿੱਚੋਂ ਕੁਝ ਛੱਟੇ ਉੱਥੇ ਵੀ ਮਾਰ ਦਿਓ ਜਿੱਥੇ ਕਿ ਹਨੇਰਾ ਹੋਵੇ।
ਬਿਲਕੁਲ, ਆਸ ਇਹੀ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਕੀਤੀਆਂ ਗਈਆਂ ਗੱਲਾਂ ਤੁਹਾਡੇ ਵਾਸਤੇ ਲਾਹੇਵੰਦ ਸਾਬਤ ਹੋਣਗੀਆਂ। ਸੋ ਸਮਾਂ ਨਾ ਬਰਬਾਦ ਕਰਦੇ ਹੋਏ ਆਓ ਪ੍ਰੋਗਰਾਮ ਨੂੰ ਸ਼ੁਰੂ ਕਰਦੇ ਹਾਂ। ਜੋਗੀ ਜੀ, ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ, ਗਾਹੇ ਬਗਾਹੇ ਰਿਸ਼ਤਿਆਂ ਦੀ ਗੱਲਾਂ ਕੀਤੀਆਂ, ਮੋਹ ਟੁੱਟ ਗਿਆ, ਮੋਹ ਖਤਮ ਹੋ ਗਿਆ, ਹਨਾ, ਮੋਹ ਦੀਆਂ ਤੰਦਾਂ ਟੁੱਟ ਗਈਆਂ, ਬਹੁਤ ਸਾਰੀਆਂ ਅਸੀਂ ਗੱਲਾਂ ਬਾਤਾਂ ਹਰ ਰੋਜ਼ ਕਰਦੇ ਹਾਂ।
ਜੀ
ਪਰ ਅੱਜ ਮੈਂ ਚਾਹੁੰਦੀ ਹਾਂ ਕਿ ਆਪਾਂ ਥੋੜ੍ਹੀ ਜਿਹੀ ਵੱਖਰੀ ਗੱਲ ਕਰੀਏ।
ਜੀ
ਅੱਜ ਅਸੀਂ ਆਪਣੇ ਬਾਰੇ ਗੱਲ ਕਰੀਏ, ਆਪਣੇ ਦਰਸ਼ਕਾਂ ਬਾਰੇ ਗੱਲ ਕਰੀਏ, ਆਪਣੀ ਸਿਹਤ ਦੀ ਗੱਲ ਕਰੀਏ, ਉਹਨਾਂ ਦੀ ਸਿਹਤ ਦੀ ਗੱਲ ਕਰੀਏ।
ਹੂੰ ਅਸੀਂ ਨਹੀਂ ਆਪਣੀ ਸਿਹਤ ਦਾ ਖਿਆਲ ਰੱਖਦੇ।
ਹਾਲਾਂਕਿ <laughs> ਜੀ ਨਹੀਂ ਰੱਖਦੇ।
ਮੈਂ ਪਹਿਲਾਂ ਹੀ ਤੁਹਾਡੀ ਗੱਲ ਟੋਕ ਦਿੰਦਾ, ਅਸੀਂ ਸਿਹਤ ਦਾ ਨਹੀਂ ਖਿਆਲ ਰੱਖਦੇ।
ਜੀ
ਅਸੀਂ ਰੱਖਣੀ ਸਿਹਤ ਦਾ ਖਿਆਲ ਕੀ ਕਰਨ ਨੂੰ?
ਜੀ
ਐਡਾ ਮਾਰ ਗੋਗੜਾ ਵਾਲੇ ਸਾਡੇ ਪੰਜਾਬੀ ਦੀਦੇ ਨਹੀਂ ਤੁਹਾਨੂੰ ਚੰਗੇ ਲੱਗਦੇ ਤੁਹਾਨੂੰ?
ਹੂੰ <laughs> ਜੀ ਜੀ ਹੂੰ ਹੂੰ ਉਹ
ਖਾਂਦੇ ਪੀਂਦੇ ਘਰਾਂ ਦੇ ਕਿਤੇ ਮਾਰ ਐਡੀਆਂ ਗੱਲਾਂ ਫੁੱਲੀਆਂ ਭੂਪੜਿਆਂ ਵਾਂਗੂ, ਕਿਤੇ ਐਡੀਆਂ ਐਡੀਆਂ ਗੋਗੜਾ ਲਮਕਣ ਡਈਆਂ। ਸਾਡੇ ਤਾਂ ਪੁਲਿਸ ਵਾਲੇ ਨਹੀਂ ਆਪਣੀ ਸਿਹਤ ਦਾ ਖਿਆਲ ਰੱਖਦੇ।
ਹੂੰ ਗੋਗੜਾ ਲਮਕਣ ਨਾ ਚੰਗੇ ਖਾਣੇ ਨਾਲ, ਘਰ ਦੇ ਖਾਣੇ ਨਾਲ, ਫਿਰ ਬਹੁਤ ਵਧੀਆ ਗੱਲ ਆ, ਉਹ ਨੁਕਸਾਨ ਵੀ ਨਹੀਂ ਕਰਦੀ।
ਹਾਂ,
ਪਰ ਜਦੋਂ ਅਸੀਂ ਘਰ ਦੇ ਖਾਣੇ ਤੋਂ ਹਟ ਕੇ ਬਾਹਰ ਵੱਲ ਨੂੰ ਭੱਜਦੇ ਹਾਂ, ਫਿਰ ਅਸੀਂ ਆਪਣਾ ਵੀ ਨੁਕਸਾਨ ਕਰਾ ਲੈਂਦੇ ਹਾਂ ਤੇ ਆਪਣਿਆਂ ਦਾ ਵੀ ਨੁਕਸਾਨ ਕਰਾ ਲੈਂਦੇ ਹਾਂ।
ਬਿਲਕੁਲ ਸਹੀ ਗੱਲ ਹੈ। ਅਸੀਂ ਇਸੇ ਕਰਕੇ ਮੈਂ ਕਹਿੰਦਾ ਕਿ ਸਾਡੇ ਪੰਜਾਬੀ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ।
ਹੂੰ ਨਹੀਂ ਰੱਖਦੇ।
ਅਸੀਂ ਬਹੁਤ ਜ਼ਿਆਦਾ ਲਾਪਰਵਾਹ ਹੋ ਗਏ, ਸਮੇਤ ਮੇਰੇ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਮੈਂ ਨਹੀਂ ਹੈਗਾ, ਉਹਦੇ ਵਿੱਚ ਮੈਂ ਵੀ ਸ਼ਾਮਲ ਆ।
ਹੂੰ
ਅਸੀਂ ਸਾਰੇ ਇੰਨੇ ਲਾਪਰਵਾਹ ਕਿ ਅਸੀਂ ਉਹੋ ਜਿਹੀਆਂ ਆਪਣੀਆਂ ਖੁਰਾਕਾਂ ਬਣਾ ਲਈਆਂ ਕਿ ਜਿਹੜੀਆਂ ਨਿਰਾ ਪੁਰਾ ਜ਼ਹਿਰ ਆ, ਸੁਧਾ ਹੀ ਐਂਜੀਓਗ੍ਰਾਫੀ ਆ, ਸਿੱਧੀ ਸਿੱਧੀ ਕੈਂਸਰ ਆ
ਹੂੰ ਜੀ ਸਿੱਧਾ ਸਿੱਧਾ ਸਾਨੂੰ ਪਤਾ ਸਾਡੀ ਉਮਰ ਘਟ ਰਹੀ ਆ।
ਬਾ। ਪਰ ਫਿਰ ਵੀ ਅਸੀਂ ਕਹਿੰਦਾ ਕੋਈ ਗੱਲ ਨਹੀਂ।
ਫਿਰ ਕੋਈ ਗੱਲ ਨਹੀਂ, ਜਿੰਨਾ ਪਰਹੇਜ਼ ਕਰਨਾ ਆ ਉਹ ਬਾਅਦ ਚ ਦੇਖਾਂਗੇ।
ਹਾਂ, ਤੁਸੀਂ ਸ਼ੁਗਲ ਵਾਲੀ ਗੱਲ ਸੁਣਿਓ, ਤੁਹਾਨੂੰ ਨਾ ਬਹੁਤ ਥਾਵਾਂ ਤੇ ਇੱਦਾਂ ਦੇ ਬੰਦੇ ਮਿਲਣਗੇ। ਵਿਆਹ ਦੇ ਵਿੱਚ ਬੀਬੀਆਂ ਹੋਣਗੀਆਂ, ਐਡੀ ਪਲੇਟ ਭਰੀ ਹੁੰਦੀ ਐ, ਐਨ ਉੱਪਰ ਟੇਕਣ ਲਾਈ ਹੁੰਦੀ ਤਾਂ ਵੀ ਜਾਣੀ ਥੱਲੇ ਪਹਿਲਾਂ ਮਿਕਸ ਪਕੌੜੇ, ਉੱਤੇ ਚਾਰ ਬ੍ਰੈਡ ਵਾਲੇ ਪਕੌੜੇ, ਵਿੱਚ ਉਹਨਾਂ ਦੇ ਪੰਜ ਛੇ ਪਨੀਰ ਵਾਲੇ ਪਕੌੜੇ, ਫਿਰ ਆਲੇ ਦੁਆਲੇ ਦਾ ਫਿੰਗਰ ਦੀਆਂ ਟੇਕਣਾਂ ਲਾਈਆਂ ਹੁੰਦੀਆਂ, ਵਿੱਚ ਵਿਚਾਲੇ ਜੇਕਰ ਉਹਨਾਂ ਨੂੰ ਆਲੇ ਦੁਆਲੇ ਥਾਂ ਪਲੇਟ ਦੇ ਵਿੱਚ ਵੱਜ ਜਾਵੇ, ਇੱਕ ਪਾਸੇ ਚਟਨੀ ਹਰੀ, ਇੱਕ ਲਾਲ, ਇੱਧਰਲੇ ਪਾਸੇ ਦੋ ਰਸਗੁੱਲੇ, ਨਾਲ ਬਰਫੀ।
ਜੀ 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 ਹੂੰ ਜੀ ਹੂੰ ਚਟਨੀ ਜੀ ਹੂੰ
ਬਰਫੀ ਭਾਵੇਂ ਵਿਚਾਰੀ ਉਹਦੀ ਡੁੱਬੀ ਫਿਰ ਚਟਨੀ ਦੇ ਵਿੱਚ।
ਜੀ
ਉਹ ਸਾਰਾ ਟੇਕਣ ਲਾ ਕੇ ਨਾ, ਫਿਰ ਜਦੋਂ ਕੋਈ ਕੋਲ ਉਹਨਾਂ ਦੇ ਆਵੇ, ਕੋਈ ਤਾਈ ਤੈਨੂੰ ਤੇ ਸ਼ੂਗਰ ਆ, ਕੋਈ ਗੱਲ ਨਹੀਂ ਪੁੱਤ, ਇੱਕ ਗੋਲੀ ਵਾਧੂ ਖਾ ਲਾਂਗੇ।
ਹਾਂ <laughs> ਜੀ ਜੀ ਆਹੀ ਹੋ ਰਿਹਾ ਆ ਅੱਜ ਤਾਂ।
ਆਹ ਰੱਖਦੇ ਸੀ ਸਿਹਤ ਦਾ ਖਿਆਲ।
ਜਿਹੜੇ ਸਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਬਣੇ ਹੋਏ ਨੇ, ਸਮਝ ਗਏ ਹੋਵੋਗੇ ਕਿਹਦੀ ਗੱਲ ਕਰ ਰਹੀ ਹਾਂ, ਹਨਾ?
ਬਿਲਕੁਲ ਸਮਝਿਆ, ਬਿਲਕੁਲ ਬਿਲਕੁਲ।
ਡਾਕਟਰ ਜਿਹੜੇ ਸਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਬਣੇ ਹੋਏ ਨੇ, ਉਹ ਵੀ ਸਾਡੀ ਸਿਹਤ ਦਾ ਖਿਆਲ ਨਹੀਂ ਰੱਖ ਰਹੇ,
ਨਹੀਂ ਜੀ ਨਹੀਂ, ਉਹ ਵੀ ਸਾਡੀ ਸਿਹਤ ਨਾਲ ਖਿਲਵਾੜ ਹੀ ਕਰਦੇ ਆ।
ਖਿਲਵਾੜ ਕਰ ਰਹੇ ਨੇ।
ਹੂੰ
ਹੁਣ ਮੈਂ ਤੁਹਾਨੂੰ ਆਪਣਾ ਇੱਕ ਕਿੱਸਾ ਸੁਣਾਉਣ ਲੱਗੀ ਹਾਂ।
ਜੀ
ਮੈਂ ਕੁਝ ਸਮਾਂ ਪਹਿਲਾਂ ਹੀ ਇੱਕ ਹਸਪਤਾਲ ਦੇ ਵਿੱਚ ਗਈ ਸੀ। ਮੈਂ ਆਪਣੀਆਂ ਅੱਖਾਂ ਦਾ ਚੈੱਕਅਪ ਚੈੱਕਅਪ ਜਿਹੜਾ ਉਹ ਕਰਵਾਉਣ ਵਾਸਤੇ ਗਈ ਸੀ, ਅੱਖਾਂ ਦੀ ਜਾਂਚ ਕਰਵਾਉਣ ਵਾਸਤੇ ਗਈ ਸੀ। ਮੈਂ ਉੱਥੇ ਅੱਖਾਂ ਦੀ ਜਾਂਚ ਕਰਵਾ ਲਈ, ਰਿਪੋਰਟ ਮੇਰੀ ਆ ਗਈ।
ਹੂੰ
ਉਹਨਾਂ ਕਿਹਾ ਕਿ ਤੁਸੀਂ ਨਾ ਆਪਣੇ ਕੁਝ ਟੈਸਟ ਵੀ ਕਰਵਾ ਲਓ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਨਾ ਸਰੀਰ ਦੇ ਵਿੱਚ ਦਰਦ ਰਹਿੰਦਾ ਆ ਤੇ ਮੈਨੂੰ ਰੋਜ਼ ਸ਼ਾਮ ਨੂੰ ਥਕਾਵਟ ਜਿਹੀ ਮਹਿਸੂਸ ਹੁੰਦੀ ਹੈ।
ਹੂੰ
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਤੁਸੀਂ ਟੈਸਟ ਕਰਾਓ, ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਕੋਈ ਦਵਾਈ ਦੇ ਦਾਂਗੇ। ਮੈਂ ਕਿਹਾ ਚਲੋ ਠੀਕ ਹੈ। ਕਹਿੰਦੇ ਕਿ ਇੰਨੇ ਇੰਨੇ ਟੈਸਟ ਹੋਣੇ ਆ, ਤੁਹਾਡਾ ਬਲੱਡ ਲੈਣਾ ਆ, ਤੁਸੀਂ ਕੁਝ ਖਾਧਾ ਪੀਤਾ ਹੈ? ਮੈਂ ਕਿਹਾ ਨਹੀਂ, ਖਾਧਾ ਪੀਤਾ ਤਾਂ ਮੈਂ ਕੁਝ ਵੀ ਨਹੀਂ ਹੈਗਾ, ਮੈਂ ਸਵੇਰੇ ਸਵੇਰੇ ਇੱਥੇ ਆ ਗਈ ਕਿ ਮੇਰੀ ਵਾਰੀ ਆ ਜਾਵੇ, ਹੈ ਨਾ।
ਹੂੰ
ਕਹਿੰਦੇ ਚਲੋ ਕੋਈ ਗੱਲ ਨਹੀਂ, ਸਾਡੇ ਹੋਸਪਿਟਲ ਦੇ ਵਿੱਚ ਕੰਟੀਨ ਹੈਗੀ ਆ, ਤੁਸੀਂ ਜਾਓ ਉੱਥੇ, ਉੱਥੇ ਜਾ ਕੇ ਖਾ ਪੀ ਕੇ ਆਓ।
ਅੱਛਾ, ਇੰਜੋਏ ਕਰੋ। ਹੂੰ
ਹਾਂ, ਉੱਥੇ ਜਾ ਕੇ ਖਾ ਪੀ ਕੇ ਆਓ, ਫਿਰ ਸਾਡੇ ਕੋਲ ਆਇਓ, ਅਸੀਂ ਤੁਹਾਡਾ ਟੈਸਟ ਕਰ ਦਾਂਗੇ, ਰਿਪੋਰਟ ਵੀ ਦੇ ਦਾਂਗੇ ਤੇ ਦਵਾਈਆਂ ਵੀ ਦੇ ਦਾਂਗੇ, ਤੁਹਾਨੂੰ ਠੀਕ ਵੀ ਕਰ ਦਾਂਗੇ।
ਹੂੰ ਹੂੰ
ਮੈਂ ਕਿਹਾ ਚਲੋ ਠੀਕ ਆ। ਮੈਂ ਗਈ ਉੱਥੇ ਕੰਟੀਨ ਦੇ ਵਿੱਚ। ਮੈਂ ਕੰਟੀਨ ਦਾ ਜਦੋਂ ਨਜ਼ਾਰਾ ਦੇਖਿਆ, ਮੇਰੀ ਸਿਹਤ ਤਾਂ ਉੱਦਾਂ ਹੀ ਠੀਕ ਨਹੀਂ ਸੀ।
ਆਹ ਹੂੰ
ਮੈਂ ਜਦੋਂ ਨਜ਼ਾਰਾ ਦੇਖਿਆ, ਇੱਕ ਪਾਸੇ ਪਕੌੜੇ ਤਲੇ ਜਾ ਰਹੇ ਨੇ, ਇੱਕ ਪਾਸੇ ਉਹ ਜਿਹੜੀਆਂ ਪੈਟੀਆਂ ਹੁੰਦੀਆਂ ਨਾ, ਆਲੂ ਪੈਟੀਜ਼, ਉਹ ਪਈਆਂ ਹੋਈਆਂ ਨੇ, ਉੱਤੇ ਮੱਖੀਆਂ ਭਿਣ ਭਿਣ ਆ ਰਹੀਆਂ ਨੇ।
ਹੂੰ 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 ਉਹ ਤੇ ਫਿਰ ਉਹ ਗਾਰਨਿਸ਼ ਵਾਸਤੇ ਰੱਖੇ ਹੁੰਦੀ ਨਾ।
<laughs> ਜੀ, ਉਹ ਕੰਪਲੀਮੈਂਟਰੀ ਹੁੰਦੀਆਂ ਨੇ।
ਹਾਂ ਹਾਂ, ਉਹਦਾ ਕਿਹੜਾ ਪੈਸਾ ਲੱਗਦਾ।
ਫਿਰ ਨਾਲ ਬੜੇ ਦਿਨਾਂ ਦੇ ਕਿਤੇ ਜਿਹੜੇ ਸੈਂਡਵਿਚ ਹੁੰਦੇ, ਠੰਡੇ ਸੈਂਡਵਿਚ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਓਵਨ ਦੇ ਵਿੱਚ ਗਰਮ ਕਰਕੇ ਦੇ ਦਈਦਾ ਆ, ਉਹ ਪਏ ਹੋਏ।
ਹੂੰ ਹੂੰ ਹਾਂਜੀ।
ਫਿਰ ਪੈਕਟ ਬੰਦ ਚੀਜ਼ਾਂ, ਪੈਕਟ ਬੰਦ, ਡੱਬਾ ਬੰਦ ਜਿਹੜੇ ਜੂਸ ਹੁੰਦੇ ਨੇ, ਉਹ ਪਏ ਹੋਏ।
ਹੂੰ ਜੂਸ।
ਉਹਨਾਂ ਨੇ ਹੁਣ ਮੈਨੂੰ ਕਿਹਾ ਸੀ ਕਿ ਤੁਸੀਂ ਕੁਝ ਖਾ ਪੀ ਕੇ ਆਓ।
ਹੂੰ ਹੂੰ
ਹੁਣ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇੱਥੇ ਕੀ ਕੀ ਮਿਲਦਾ? ਕਹਿੰਦੇ ਬਹੁਤ ਕੁਝ ਮਿਲਦਾ, ਦੱਸੋ ਤੁਸੀਂ ਕੀ ਲੈਣਾ ਆ?
ਹੂੰ
ਮੈਂ ਕਿਹਾ ਮੈਨੂੰ ਤਾਂ ਜੂਸ ਚਾਹੀਦਾ, ਉਹ ਵੀ ਫਰੈਸ਼, ਮੈਂ ਡੱਬਾ ਬੰਦ ਜੂਸ ਨਹੀਂ ਪੀ ਸਕਦੀ ਵੀ ਮੈਨੂੰ ਸੂਟ ਨਹੀਂ ਕਰਦਾ ਉਹ।
ਹੂੰ ਹੂੰ
ਕਹਿੰਦੇ ਉਹ ਤਾਂ ਤੁਹਾਨੂੰ ਬਾਹਰੋਂ ਮਿਲਣਾ ਆ, ਇੱਥੋਂ ਤਾਂ ਨਹੀਂ ਮਿਲ ਸਕਦਾ ਉਹ ਜੂਸ।
ਅੱਛਾ, ਇੱਥੇ ਨਹੀਂ ਸਾਡੇ ਡਾਕਟਰ ਸਾਹਿਬ ਨਹੀਂ ਆਉਣ ਦਿੰਦੇ ਸਾਡੇ।
ਹਾਂ, ਮੈਂ ਕਿਹਾ ਕੋਈ ਫਰੂਟ ਵਗੈਰਾ ਹੋਵੇ ਉਹੀ ਦੇ ਦਿਓ ਕੁਛ।
ਹਾਂ
ਕਹਿੰਦੇ ਨਹੀਂ, ਆਹੀ ਆ ਸਾਡੇ ਕੋਲ, ਤੁਸੀਂ ਦੇਖ ਲਓ ਕੀ ਕਰਨਾ ਹੈ, ਕਿੱਦਾਂ ਖਾਣਾ ਆ। ਅਤੇ ਉਹ ਹੋਰ ਸੁਣੋ, ਉੱਥੇ ਜਿਹੜੇ ਮਰੀਜ਼ ਸੀਗੇ, ਹਸਪਤਾਲ ਦੇ ਮਰੀਜ਼ ਜਿਹੜੇ ਸੀਗੇ, ਹੁਣ ਵਿਚਾਰਿਆਂ ਨੇ ਚਲੋ ਕੀ ਕਰਨਾ ਆ, ਉਹਨਾਂ ਨੂੰ ਨਹੀਂ ਪਤਾ ਬਾਹਰਲਾ ਹੈ ਨਾ, ਉਹਨਾਂ ਨੂੰ ਜਿੱਦਾਂ ਸਮਝਾਇਆ ਗਿਆ ਉਹ ਵਿਚਾਰੇ ਚੱਲ ਗਏ ਉੱਥੇ ਕੰਟੀਨ ਦੇ ਵਿੱਚ ਖਾਣ ਪੀਣ।
ਹੂੰ ਹੂੰ
ਉਹ ਗਏ ਆ ਅਤੇ ਉਹਨਾਂ ਨੇ ਉੱਥੇ ਮੇਰੇ ਨਾਲ ਬਹਿ ਕੇ ਉਹ ਖਾ ਰਹੇ ਆ, ਕੋਈ ਪੈਟੀ ਖਾ ਰਿਹਾ ਆ, ਕੋਈ ਨਿਆਣਾ ਕੋਈ ਨਾਲ ਲੈ ਕੇ ਆਇਆ ਅਤੇ ਉਹ ਪੈਕਟ ਬੰਦ ਚੀਜ਼ਾਂ ਖਾ ਰਿਹਾ ਹੈ, ਡੱਬਾ ਬੰਦ ਜਿਹੜੇ ਜੂਸ ਹੁੰਦੇ ਫਰੂਟੀਆਂ ਟਾਈਪ, ਉਹ ਨਿਆਣਿਆਂ ਨੂੰ ਲੈ ਲੈ ਕੇ ਦਿੱਤੀਆਂ ਹੋਈਆਂ ਨੇ।
ਹੂੰ
ਹੁਣ ਇੱਥੇ ਮੇਰਾ ਆਹ ਸਾਰੀ ਸਟੋਰੀ ਸੁਣਾਉਣ ਦਾ ਮਕਸਦ ਇਹ ਸੀਗਾ, ਮੈਂ ਚੈੱਕਅਪ ਕਰਾਉਣ ਗਈ ਹਾਂ ਹਸਪਤਾਲ ਦੇ ਵਿੱਚ, ਮੈਂ ਚੈੱਕਅਪ ਕਰਾਉਣ ਗਈ ਸੀ, ਮੈਂ ਬਿਮਾਰੀ ਘਰ ਲੈ ਕੇ ਆਉਣ ਵਾਸਤੇ ਤਾਂ ਨਹੀਂ ਗਈ ਸੀ ਨਾ।
ਹੂੰ ਬਿਲਕੁਲ ਸਹੀ ਹੈ
ਹੁਣ ਤੁਸੀਂ ਡਾਕਟਰ, ਜਿੱਥੇ ਆਪਾਂ ਰੱਬ ਕਹਿੰਦੇ ਹਾਂ, ਡਾਕਟਰ ਨੂੰ ਰੱਬ ਦਾ ਦਰਜਾ ਦਿੰਦੇ ਹਾਂ, ਉਹ ਸਾਡੀ ਸਿਹਤ ਠੀਕ ਕਰਨ ਵਾਸਤੇ ਆ, ਸਾਡੀ ਉਮਰ ਵਧਾਉਣ ਵਾਸਤੇ ਆ, ਉਹੀ ਸਾਨੂੰ ਰਾਹ ਦਿਖਾ ਰਿਹਾ ਆ ਉਸ ਜਗ੍ਹਾ ਦਾ ਜਿੱਥੇ ਜਾ ਕੇ ਸਾਡੇ ਕੋਲ ਸਾਡੇ ਸਰੀਰ ਦੇ ਵਿੱਚ ਬਿਮਾਰੀ ਲੱਗਣੀ ਆ।
ਜੀ, ਬਿਲਕੁਲ ਜੀ।
ਇੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਟੋਰੀ ਤੁਹਾਡੀ ਬੜੀ ਦੁੱਖ ਭਰੀ ਹੈ ਕਿ ਫਰੈਸ਼ ਜੂਸ ਤੁਹਾਨੂੰ ਮਿਲਿਆ ਨਹੀਂ, ਅਗਲੇ ਤੁਹਾਡਾ ਖੂਨ ਕੱਢਣ ਨੂੰ ਫਿਰਦੇ ਸੀ, ਤੇ ਖੂਨ ਵੀ ਤੁਹਾਡਾ ਉਹਨਾਂ ਨੇ ਉਦੋਂ ਕੱਢਣਾ ਸੀ ਕਿ ਜਦੋਂ ਖਾ ਕੇ ਉਹ ਪੁਰਾਣੇ ਜਿਹੇ ਤੇਲ ਦੇ ਵਿੱਚ ਤਲੇ ਹੋਏ ਪਕੌੜੇ, ਤੁਹਾਡਾ ਬੀਪੀ ਵੱਧ ਜਾਣਾ ਸੀਗਾ, ਛੱਤੀ ਸੌ ਬਿਮਾਰੀਆਂ ਤੁਹਾਨੂੰ ਕੱਢ ਮਾਰਨੀਆਂ ਸੀਗੀਆਂ ਉਹਨਾਂ ਨੇ।
<laughs> ਜੀ। ਹੂੰ। ਜੀ। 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 ਹੂੰ। ਹੂੰ।
ਹੁਣ ਸਿਤਮ ਜ਼ਰੀਫੀ ਹੈ ਸਾਡੇ ਸਾਰੇ ਤਾਣੇ ਬਾਣੇ ਦੀ।
ਡਾਕਟਰ ਉਸ ਕੰਟੀਨ ਦੇ ਵਿੱਚੋਂ ਚਾਹ ਨਹੀਂ ਪੀਂਦਾ ਕਿ ਜਿਹੜੀ ਕੰਟੀਨ ਉਹਦੀ ਆਪ ਦੇ ਹਸਪੀਟਲ ਦੀ ਹੋਵੇ, ਉਸ ਕੰਟੀਨ ਦਾ ਖਾਣਾ ਨਹੀਂ ਖਾਂਦਾ।
ਨਹੀਂ ਪੀਂਦੇ। ਹੂੰ।
ਵੱਖਰੇ ਉਹਨਾਂ ਨੇ ਆਪਣੇ ਕੱਪ ਪਲੇਟਾਂ ਰੱਖੇ ਹੁੰਦੇ ਆ।
ਆਪ ਤਾਂ ਇਹ ਗ੍ਰੀਨ ਟੀਆਂ ਪੀਂਦੇ ਨੇ ਅੰਦਰ ਬਹਿ ਬਹਿ।
ਹਾਂ, ਆਪ ਇਹਨਾਂ ਦੇ ਲਈ ਸੂਪ ਆਉਂਦੇ ਨੇ ਬਣ ਬਣ ਕੇ, ਤੇ ਇਹ ਆਪਣੀ ਕੰਟੀਨ ਦੇ ਵਿੱਚ ਇਸ ਤਰੀਕੇ ਦੇ ਪ੍ਰਬੰਧ ਕਰਕੇ ਰੱਖਦੇ ਕਿ ਮਰੀਜ਼ ਜਿਹੜਾ ਜੇਕਰ ਰੱਬ ਨਾ ਕਰੇ ਕਿਤੇ ਰੱਬੀ ਸਬੱਬੀ ਠੀਕ ਵੀ ਹੋ ਜਾਵੇ ਤੇ ਜਾਂਦੇ ਨੂੰ ਉਹਨੂੰ ਕਾਰ ਦੇ ਵਿੱਚ ਬਹਿਣ ਲੱਗੇ ਨੂੰ ਫੇਰ ਦੌਰਾ ਪਵੇ ਤੇ ਫੇਰ ਵਾਪਸ ਆ ਜਾਵੇ।
ਹੂੰ ਜੀ। ਹੂੰ ਹੂੰ ਜੀ।
ਦੇਖੋ, ਦੂਸਰਾ ਹੁਣ ਅਸੀਂ ਆਪਣੀ ਗੱਲ ਕਰ ਲਈਏ, ਅਸੀਂ ਬਾਹਲੇ ਲਾਪਰਵਾਹ ਬੰਦੇ ਆ, ਬਹੁਤ ਜ਼ਿਆਦਾ।
ਬਿਲਕੁਲ ਹੋ ਗਏ ਆ। ਹੂੰ
ਹੁਣ ਜਿਵੇਂ ਤੁਸੀਂ ਦੱਸਦੇ ਹੋ ਕਿ ਬੱਚੇ ਵੀ ਨਾਲ ਆ, ਹਸਪਤਾਲਾਂ ਦੇ ਵਿੱਚ ਉਹ ਵੀ ਉੱਥੇ ਖਾਈ ਜਾਂਦੇ, ਤੰਦਰੁਸਤ ਬੱਚੇ ਨੂੰ ਵੀ ਬਿਮਾਰੀ ਦੇਣ ਦੇ ਲਈ ਅਸੀਂ ਲੈ ਕੇ ਆਉਂਦੇ ਹਾਂ।
ਹੂੰ ਹੂੰ ਜੀ।
ਦੂਸਰਾ, ਅਸੀਂ ਹਸਪੀਟਲ ਦੇ ਵਿੱਚ ਜਿਹੜੀ ਰੋਟੀ ਵੀ ਲੈ ਕੇ ਜਾਂਦੇ ਹਾਂ ਮਰੀਜ਼ ਦੇ ਵਾਸਤੇ ਵੀ, ਉਹ ਵੀ ਉਹਦੇ ਮੰਜੇ ਤੇ ਬੈਠ ਕੇ ਸਾਰੇ ਜਣੇ ਖਾ ਲੈਂਦੇ ਆ, ਉਹ ਵੀ ਬਿਮਾਰੀ ਦਾ ਹੀ ਘਰ ਆ।
ਹੂੰ ਹੂੰ। ਬਿਮਾਰੀ ਦਾ ਘਰ ਆ।
ਵੀ ਜੇਕਰ ਮੰਨ ਲਓ ਸਾਰੇ ਜਣੇ ਇੱਕ ਆਮ ਜਿਹੜੇ ਜਨਰਲ ਵਾਰਡ ਦੇ ਵਿੱਚ ਬੈਠੇ ਆ, ਕਿਸੇ ਨੂੰ ਕੋਈ ਬਿਮਾਰੀ ਆ, ਕਿਸੇ ਨੂੰ ਕੋਈ ਬਿਮਾਰੀ ਆ, ਤੁਸੀਂ ਇਨਫੈਕਸ਼ਨ ਲੈਣ ਜਾਂਦੇ ਹੋ।
ਹੂੰ ਜੀ। ਹੂੰ।
ਇੱਕ ਬੜੀ ਖਤਰਨਾਕ ਜਿਹੜੀ ਰਿਪੋਰਟ ਜਿਹੜੀ ਸਾਹਮਣੇ ਆਈ ਹੈ ਉਹ ਇਹ ਹੈ ਕਿ ਭਾਰਤ ਵਿੱਚ ਹੁਣ ਸੁਪਰ ਬਗਸ ਦਾ ਦਾਖਲਾ ਹੋ ਚੁੱਕਿਆ ਹੈ।
ਅੱਛਾ ਜੀ।
ਇਹ ਬਚਣਾ ਪਊਗਾ ਔਰ ਵੱਡੇ ਹਸਪਤਾਲਾਂ ਦੇ ਵਿੱਚੋਂ ਇਹ ਵੱਡੇ ਹਸਪਤਾਲਾਂ ਦੇ ਵਿੱਚੋਂ ਇਹ ਖਤਰਾ ਜਿਹੜਾ ਉੱਭਰ ਕੇ ਸਾਹਮਣੇ ਆਇਆ, ਜਿਹਨਾਂ ਦੇ ਵਿੱਚ ਪੀਜੀਆਈ, ਡੀਐਮਸੀ ਤੇ ਸਰ ਗੰਗਾ ਰਾਮ ਜਿਹੜਾ ਦਿੱਲੀ ਹਸਪੀਟਲ ਆ, ਵੱਡਾ ਹਸਪੀਟਲ ਆ, ਇਹਨਾਂ ਦੇ ਵਿੱਚੋਂ ਇਹ ਜਿਹੜਾ ਨਿਕਲਿਆ ਮਰੀਜ਼ਾਂ ਦੇ ਖੂਨ ਦੇ ਵਿੱਚੋਂ ਉਹਨਾਂ ਦੇ ਜੋ ਟੈਸਟ ਕੀਤੇ ਗਏ ਆ, ਉਹਨਾਂ ਵਿੱਚੋਂ ਜੋ ਸੁਪਰ ਬਗਸ ਸਾਹਮਣੇ ਆਇਆ, ਇਹ ਸਾਡੇ ਲਈ ਬਹੁਤ ਵੱਡੇ ਖਤਰੇ ਦੀ ਘੰਟੀ ਆ।
ਹੂੰ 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 ਜੀ। ਵੱਡਾ ਹੋਸਪਿਟਲ ਹੈ ਬਿਲਕੁਲ। ਹੂੰ
ਸਾਡੇ ਹਸਪਤਾਲ ਸਾਨੂੰ ਅੱਜ ਜ਼ਿੰਦਗੀ ਨਹੀਂ ਦਿੰਦੇ, ਅੱਜ ਮੌਤ ਦਿੰਦੇ ਆ।
ਹੂੰ
ਹਸਪਤਾਲਾਂ ਦੇ ਤੁਸੀਂ ਵਾਸ਼ਰੂਮ ਦੇਖ ਲਓ, ਮੈਂ ਕਹਿੰਦਾ ਸਭ ਤੋਂ ਵੱਡੀ ਬਿਮਾਰੀ ਦਾ ਕਾਰਨ ਕੋਈ ਤੰਦਰੁਸਤ ਬੰਦਾ ਕਿਸੇ ਜ਼ਿਲ੍ਹੇ ਦੇ ਸਿਵਲ ਹਸਪਤਾਲ ਦੇ ਵਿੱਚ ਗੇੜਾ ਮਾਰ ਕੇ ਆ ਜਾਵੇ, ਉਹ ਦੋ ਦਿਨ ਮੰਜੇ ਤੋਂ ਨਹੀਂ ਉੱਠਦਾ।
ਹੂੰ ਬਿਲਕੁਲ। ਹੂੰ ਹੂੰ ਇੱਦਾਂ ਹੀ ਆ ਬਿਲਕੁਲ।
ਸਾਡੀ ਸਰਕਾਰ ਕਹਿੰਦੀ ਅਸੀਂ ਸਿਹਤ ਦੇ ਪ੍ਰਤੀ ਸੁਚੇਤ ਬੜੇ ਹਾਂ, ਅਸੀਂ ਉਹਨਾਂ ਨੂੰ ਸਹੂਲਤਾਂ ਬਹੁਤ ਸੋਹਣੀਆਂ ਦੇਣੀਆਂ।
ਹੂੰ
ਸਰਕਾਰ ਦੇ ਜਿਹੜੇ ਸੰਤਰੀ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਜਦੋਂ ਉਹ ਆਉਂਦੇ ਆ ਉਸ ਵੇਲੇ ਚੂਨੇ ਛਿੜਕਾਏ ਜਾਂਦੇ ਬਾਥਰੂਮਾਂ ਤੀਕਰ, ਉਸ ਵੇਲੇ ਸਾਫ਼ ਸਫਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉੱਥੇ ਕੋਈ ਪ੍ਰਬੰਧ ਨਹੀਂ।
ਹੂੰ ਜੀ ਨਹੀਂ ਹੁੰਦਾ।
ਆ ਕੰਟੀਨਾਂ ਦੇ ਵਿੱਚ ਹਾਈ ਖੜਾ ਖੜਾ ਕੇ ਲੋਕਾਂ ਨੂੰ ਜ਼ਹਿਰ ਤੇ ਮੈਦਾ, ਇਹ ਲੋਕਾਂ ਨੂੰ ਬਿਮਾਰ ਵੀ ਕਰਦੇ ਆ, ਆਪ ਹੀ ਬਿਮਾਰ ਕਰਦੇ ਆ, ਆਪ ਹੀ ਦਾਰੂ ਕਰਦੇ ਆ ਤੇ ਆਪ ਹੀ ਬੰਦੇ ਨੂੰ ਠੀਕ ਕਰਕੇ ਉਹਦੀ ਛਿੱਲ ਲਾਉਂਦੇ ਆ।
ਹੂੰ ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਕਿ ਜੇਕਰ ਹਸਪਤਾਲ ਦੇ ਵਿੱਚ ਕੰਟੀਨ ਹੈ ਤਾਂ ਉੱਥੇ ਦਾ ਪੂਰੇ ਦਾ ਪੂਰਾ ਪ੍ਰਬੰਧ, ਕੀ ਕਦੇ ਕਿਸੇ ਫੂਡ ਸੇਫਟੀ ਵਾਲਿਆਂ ਨੇ ਉੱਥੇ ਗੇੜਾ ਮਾਰਿਆ?
ਹੂੰ ਜੀ।
ਕਿ ਉੱਥੇ ਜਾ ਕੇ ਦੇਖਿਆ ਵੀ ਭਾਈ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਆ ਕਿ ਇਸ ਕੰਟੀਨ ਦੇ ਵਿੱਚ ਵੀ ਆਪਾਂ ਇੱਕ ਵਾਰੀ ਚੈੱਕ ਕਰ ਲਈਏ, ਸਿਹਤ ਮਹਿਕਮਾ ਜਾ ਕੇ ਉਸ ਕੰਟੀਨ ਨੂੰ ਚੈੱਕ ਕਰ ਲਵੇ ਕਿ ਇੱਥੇ ਕੀ ਹੈਗਾ।
ਹੂੰ ਹੂੰ
ਇਹ ਆਪਣੇ ਜਿਹੜੇ ਹੁਣੇ ਹੁਣੇ ਸਾਡੇ ਰੇਲ ਰਾਜ ਮੰਤਰੀ ਬਣੇ ਨਾ, ਰਵਨੀਤ ਸਿੰਘ ਬਿੱਟੂ, ਉਹ ਜਦੋਂ ਉਹਨਾਂ ਨੇ ਸਹੁੰ ਚੁੱਕੀ ਤਾਂ ਇਮੀਡੀਏਟਲੀ ਉਹ ਰੇਲਵੇ ਦੇ ਆਫਿਸ ਗਏ ਤੇ ਉਹਨੇ ਸਭ ਤੋਂ ਪਹਿਲਾਂ ਜਾ ਕੇ ਕੰਟੀਨ ਚੈੱਕ ਕੀਤੀ।
ਜੀ ਜੀ, ਅੱਛਾ ਜੀ। ਹੂੰ।
ਹਨਾ, ਜਦੋਂ ਕੰਟੀਨ ਚੈੱਕ ਕੀਤੀ ਮੈਨੂੰ ਗੱਲ ਚੰਗੀ ਲੱਗੀ।
ਹੂੰ।
ਨਾ ਮੈਂ ਉਹਦਾ ਵੋਟਰ ਹਾਂ, ਨਾ ਮੈਂ ਸਪੋਰਟਰ ਹਾਂ ਠੀਕ ਹੈ, ਕਿਉਂਕਿ ਉਹ ਲੁਧਿਆਣੇ ਹੈ, ਮੈਂ ਜਲੰਧਰ ਹਾਂ।
ਜੀ, ਹੂੰ।
ਪਰ ਗੱਲ ਚੰਗੀ ਇਸ ਕਰਕੇ ਲੱਗੀ ਕਿ ਯਾਰ ਜਿਹੜੀਆਂ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਤੁਸੀਂ ਚੈੱਕ ਕਰੋ।
ਚੈੱਕ ਕਰੋ, ਬਿਲਕੁਲ।
ਉਹਨੇ ਆਪਣੇ ਮੁਲਾਜ਼ਮਾਂ ਨੂੰ ਵੀ ਪੁੱਛਿਆ ਕਿ ਭਾਈ ਤੁਹਾਨੂੰ ਖਾਣਾ ਖੁਣਾ ਚੰਗਾ ਮਿਲਦਾ?
ਹੂੰ।
ਸਹੀ ਮਿਲਦਾ? ਅੱਜ ਤੱਕ ਕਿਸੇ ਮੰਤਰੀ ਸੰਤਰੀ ਨੇ ਆਣ ਕੇ ਮਰੀਜ਼ਾਂ ਨੂੰ ਪੁੱਛਿਆ ਕਿ ਸਾਡੀ ਜਿਹੜੀ ਹਸਪਤਾਲ ਦੀ ਕੰਟੀਨ ਆ, ਕਿ ਉੱਥੋਂ ਤੁਹਾਨੂੰ ਕੋਈ ਤੁਹਾਡੇ ਮੁਤਾਬਕ ਚੀਜ਼ ਚੰਗੀ, ਸਾਫ਼ ਸੁਥਰੀ, ਪਾਇਦਾਰ, ਮਿਆਰੀ ਮਿਲਦੀ ਹੈਗੀ ਆ?
ਹੂੰ।
ਤੁਸੀਂ ਚਾਹ ਦਾ ਕੱਪ ਪੁੱਛ ਕੇ ਦੇਖਿਓ ਨਾ ਕੰਟੀਨਾਂ ਦੇ ਵਿੱਚ, ਇੱਕ ਚਾਹ ਦਾ ਕੱਪ ਤੁਹਾਨੂੰ ਵੀਹ ਰੁਪਏ ਦਾ ਮਿਲਦਾ
ਜੀ,
ਵੀਹ ਰੁਪਏ ਦਾ ਇੱਕ ਚਾਹ ਦਾ ਕੱਪ। ਹੁਣ ਤੁਸੀਂ ਮੈਨੂੰ ਇਹ ਹਿਸਾਬ ਲਾ ਲਓ ਕਿ ਜੇਕਰ ਗਾਂ ਦਾ ਦੁੱਧ ਸੱਠ ਰੁਪਏ ਕਿਲੋ ਆ ਤੇ ਉਹ ਉਹ ਇੱਕ ਕੱਪ ਦੇ ਵਿੱਚ ਕਿੰਨਾ ਕੁ ਪਾਉਂਦੇ ਹੋਣਗੇ? ਲੁੱਟ ਖਸੁੱਟ ਤਾਂ ਸਾਡੀ ਤੁਹਾਡੀਆਂ ਕੰਟੀਨਾਂ ਤੋਂ ਸ਼ੁਰੂ ਹੋ ਜਾਂਦੀ ਹੈ, ਤੇ ਨਾ ਫਿਰ ਉਹਦੇ ਵਿੱਚ ਸਾਨੂੰ ਇਹ ਵੀ ਨਹੀਂ ਪਤਾ ਕਿ ਉਹ ਸਾਨੂੰ ਕੀ ਪਿਲਾ ਪਿਲਾ ਰਿਹਾ, ਕਿੰਨੀ ਕੁ ਵਾਰੀ ਕਰਦੇ।
ਇੱਕੋ ਪੱਤੇ ਪਤਾ ਨਹੀਂ ਕਿੰਨੇ ਕੁ ਵਾਰ ਪਾਈ
ਸਾਡੇ ਮਹਿਕਮੇ ਵਾਲੇ ਬੁਰੀ ਤਰ੍ਹਾਂ ਦੇ ਨਾਲ ਸੁੱਤੇ ਹੋਏ ਆ, ਉਹ ਜਾਗਦੇ ਨਹੀਂ, ਤੁਹਾਡਾ ਅੱਛਾ ਫਿਕਰ ਆ ਕਿ ਇਹਨਾਂ ਕੰਟੀਨਾਂ ਦੇ ਵਿੱਚ ਇੱਕ ਚੰਗੀ ਸਾਫ਼ ਸਫਾਈ ਦਾ, ਚੰਗੀਆਂ ਚੀਜ਼ਾਂ ਦਾ ਜਿਹੜੀ ਸਪਲਾਈ ਕਰਦੀ ਜਿਹੜੀ ਫਰਮ ਆ, ਅੱਵਲ ਤਾਂ ਮੈਂ ਕਹਿੰਦਾ ਪਤਾ ਨਹੀਂ ਕਿੱਥੋਂ ਲੈ ਆਉਂਦੇ ਆਪੇ ਬੋਰੇ ਬੋਰੇ ਜਿਹਾ ਭਰ ਕੇ, ਤੇ ਉਹ ਲੋਕਾਂ ਨੂੰ ਖਿਲਾਈ ਪਲਾਈ ਜਾਂਦੇ, ਲੋਕੀ ਖਾਈ ਵੀ ਜਾਂਦੇ ਆ, ਅੱਖਾਂ ਮੀਟ ਕੇ।
ਸੁੱਤੇ ਹੋਏ ਆ ਬਿਲਕੁਲ, ਜਾਣ ਕੇ ਨਹੀਂ ਜਾਗਣਾ ਚਾਹੁੰਦੇ। ਖਾਈ ਜਾਂਦੇ ਆ
ਕਦੇ ਕਿਸੇ ਨੇ, ਕਿਸੇ ਸੋਸ਼ਲ ਵਰਕਰ ਨੇ ਕਦੇ ਆਵਾਜ਼ ਨਹੀਂ ਉਠਾਈ ਕਿ ਭਾਈ ਇਹਨਾਂ ਕੰਟੀਨਾਂ ਨੂੰ। ਪਿੱਛੇ ਜੇ ਇੱਕ ਰੌਲਾ ਚੱਲਿਆ ਸੀਗਾ, ਬੜਾ ਅੱਛਾ ਸੀਗਾ ਉਹ ਰੌਲਾ, ਮੈਂ ਇਸ ਕਰਕੇ ਕਹਿੰਦਾ ਕਿ ਰੌਲਾ ਹੀ ਚੱਲਿਆ ਸੀ, ਉਹ ਰੌਲਾ ਪਿਆ ਫਿਰ ਠੱਪ ਹੋ ਗਿਆ, ਉਹ ਦਸ ਰੁਪਏ ਦੀ ਥਾਲੀ, ਬੜੀ ਅੱਛੀ ਸਕੀਮ ਸੀ ਇਹ।
ਠੱਪ ਹੋ ਗਿਆ। ਹੂੰ, ਹੂੰ।
ਉਹਦੇ ਵਿੱਚ ਰੋਜ਼ ਖਾਣਾ ਬਣਦਾ ਹੁੰਦਾ ਸੀ। ਇਹ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੇ ਵਿੱਚ ਜਾਂ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਇਹ ਹਸਪਤਾਲਾਂ ਦੇ ਵਿੱਚ ਕੰਮ ਚੱਲਿਆ ਸੀ।
ਹੂੰ।
ਪਰ ਪਤਾ ਨਹੀਂ ਹੁਣ ਵਿਚਾਰੀ ਉਹ ਥਾਲੀ ਖੜਕ ਗਈ ਹੈ ਜਾਂ ਕਿੱਦਾਂ। ਇਸ ਤਰ੍ਹਾਂ ਦੀਆਂ ਇਹ ਚੀਜ਼ਾਂ ਜਿਹੜੀਆਂ ਸਾਨੂੰ ਕਰਦੇ ਰਹਿਣਾ ਚਾਹੀਦਾ, ਅੱਗੇ ਲੈ ਕੇ ਆਉਣੀਆਂ ਚਾਹੀਦੀਆਂ। ਖਾਣ ਪੀਣ ਦੀਆਂ ਜਿੱਥੇ ਚੀਜ਼ਾਂ, ਮੈਂ ਕਹਿੰਦਾ ਜਿਹੜਾ ਖਾਣ ਪੀਣ ਦੇ ਵਿੱਚ ਮਿਲਾਵਟ ਕਰਦਾ ਉੱਤੇ ਤੇ ਮਾਮਲਾ ਇਰਾਦਾ ਕਤਲ ਦਾ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ, ਤੁਸੀਂ ਸਲੋ ਪੋਇਜ਼ਨ ਦੇ ਰਹੇ ਹੋ ਸਾਨੂੰ, ਸਲੋ ਪੋਇਜ਼ਨ ਦੇ ਰਹੇ ਹੋ, ਹੌਲੀ ਹੌਲੀ ਕਰਕੇ ਮਾਰ ਰਹੇ, ਇੱਕਦਮ ਨਹੀਂ ਮਾਰ ਰਹੇ ਤੁਸੀਂ ਸਾਨੂੰ।
ਅਗਲੇ ਨੂੰ ਮਾਰਨ ਦੀ ਕੋਸ਼ਿਸ਼ ਬਿਲਕੁਲ ਦੇ ਰਹੇ,
ਹੁਣ ਹਸਪਤਾਲਾਂ ਦੇ ਵਿੱਚ ਕੰਟੀਨ ਜਿਹੜੀ ਆ, ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਉਹਨਾਂ ਦੀ ਰਜ਼ਾਮੰਦੀ ਦੇ ਨਾਲ ਹੀ ਬਣਦੀ ਹੈ, ਉਹਨਾਂ ਦੀ ਰਜ਼ਾਮੰਦੀ ਦੇ ਨਾਲ ਹੀ ਕੰਟੀਨ ਵਾਲਾ ਆ ਕੇ ਤੁਹਾਡੇ ਹਸਪਤਾਲ ਦੇ ਵਿੱਚ ਬੈਠਿਆ ਹੋਇਆ ਆ।
ਹਿਨਾ ਜੀ, ਬਕਾਇਦਾ ਟੈਂਡਰਿੰਗ ਹੁੰਦੀ ਹੈ।
ਹਾਂ, ਟੈਂਡਰਿੰਗ ਹੁੰਦੀ ਹੈ,
ਟੈਂਡਰ ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਦਿੱਤਾ ਜਾਂਦਾ, ਸਾਰਾ ਕੁਝ ਹੁੰਦਾ, ਤੇ ਫੇਰ ਵੀ ਜੇਕਰ ਕਿੱਥੇ ਹੋ ਤੁਸੀਂ ਜੇਕਰ ਦੇਖਦੇ ਨਹੀਂ ਉਧਰ ਨੂੰ, ਧਿਆਨ ਹੀ ਨਹੀਂ ਦਿੰਦੇ ਤੁਸੀਂ।
ਫਿਰ ਕਿੱਥੇ ਹੋ ਤੁਸੀਂ, ਤੁਸੀਂ ਸਭ ਤੋਂ ਵੱਡੀ ਗੱਲ ਇੱਥੇ ਮੈਨੂੰ ਹਾਸੇ ਵਾਲੀ ਲੱਗਦੀ ਹੈ, ਹਾਸੋਹੀਣੀ ਗੱਲ ਤੁਸੀਂ ਵੀ ਕਹੋਗੇ ਇਹਨੂੰ, ਜਦੋਂ ਅੰਦਰ ਬੈਠੇ ਹੀ ਡਾਕਟਰ ਕਹਿ ਰਹੇ ਹੁੰਦੇ ਨੇ ਕਿ ਤੁਸੀਂ ਬਾਹਰ ਦਾ ਨਹੀਂ ਖਾਣਾ।
ਹਾਂ,
ਜਦੋਂ ਅੰਦਰ ਬਹਿ ਕੇ ਕਹਿੰਦੇ ਹੁੰਦੇ ਤੁਸੀਂ ਬਾਹਰ ਦਾ ਖਾਣਾ ਬੰਦ ਕਰ ਦਿਓ, ਤੁਸੀਂ ਆਪ ਦੀ ਕੰਟੀਨ ਦੇ ਵਿੱਚ ਕੀ ਪਰੋਸ ਰਹੇ ਆ ਫਿਰ?
ਬੰਦ ਕਰ ਦਿਓ, ਹਾਂ, ਇਹ ਇੱਕ ਵੱਡਾ ਸਵਾਲ ਹੈ। ਹੁਣ ਜੇਕਰ ਤੁਸੀਂ ਸਾਨੂੰ ਇਹ ਲਿਖ ਕੇ ਦੇ ਦਿੰਦੇ ਹੋ ਕਿ ਬਿਮਾਰ ਠਮਾਰਿਆ ਕਿ ਭਾਈ ਬਾਹਰ ਦਾ ਨਹੀਂ ਖਾਣਾ, ਤੇ ਤੁਹਾਡੀ ਜਿਹੜੀ ਅੰਦਰਲੀ ਕੰਟੀਨ ਆ ਉੱਥੇ ਕੀ ਖਾਈ ਹਨਾ?
ਉੱਥੇ ਕੀ ਹੋ ਰਿਹਾ ਆ? ਬਿਲਕੁਲ।
ਇਹ ਇਹ ਜਿਹੜੀਆਂ ਚੀਜ਼ਾਂ ਜੇਕਰ ਸਾਡੇ ਦਿਮਾਗ ਦੇ ਵਿੱਚ ਆ ਸਕਦੀਆਂ ਨੇ, ਅਸੀਂ ਕੋਈ ਸਰਕਾਰੀ ਦਰਬਾਰੇ, ਕੋਈ ਸਾਡਾ ਪ੍ਰਸ਼ਾਸਨਿਕ ਕੋਈ ਨਾ ਕੋਈ ਕੰਮਕਾਜੀ ਤਜਰਬਾ, ਅਸੀਂ ਤੇ ਇੱਕ ਆਮ ਸਧਾਰਨ ਲੋਕ ਆ।
ਹੂੰ। ਹੂੰ। ਜੀ।
ਅਸੀਂ ਤਾਂ ਉੱਥੇ ਜਾ ਕੇ ਜੋ ਹੰਢਾਇਆ, ਜੋ ਇਹਨਾਂ ਨੇ ਦੇਖਿਆ, ਅਸੀਂ ਤਾਂ ਉਹੀ ਦੱਸ ਰਹੇ।
ਹੂੰ, ਬਿਲਕੁਲ।
ਭਾਈ ਜੇਕਰ ਇਹ ਚੀਜ਼ਾਂ ਹੈਗੀਆਂ ਸਾਨੂੰ ਦਿਖਾਈ ਦਿੰਦੀਆਂ, ਤੇ ਤੁਹਾਡੀਆਂ ਅੱਖਾਂ ਤੇ ਕਿਹੜਾ ਕੋਈ ਖੋਪੇ ਲੱਗੇ ਹੋਏ ਵੀ ਤੁਹਾਨੂੰ ਦਿਖਾਈ ਨਹੀਂ ਦਿੰਦਾ।
ਹੂੰ। ਜੀ, ਬਿਲਕੁਲ।
ਤੁਸੀਂ ਵੀ ਦੇਖੋ ਜਾ ਕੇ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਨੱਕ ਦੇ ਥੱਲੇ ਹੋ ਕੀ ਰਿਹਾ।
ਹੂੰ। ਹੋ ਕੀ ਰਿਹਾ, ਬਿਲਕੁਲ। ਬਹੁਤ ਸਾਰੇ ਤੁਸੀਂ ਹੁਣ ਕਿਹਾ ਨਾ ਕਿ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਦੂਜਾ ਬੰਦਾ ਬਿਮਾਰ ਹੋ ਜਾਂਦਾ ਆ, ਹੋ ਜਾਂਦਾ ਆ, ਕਿਉਂਕਿ ਉੱਥੋਂ ਦੇ ਹਾਲਾਤ ਹੀ ਅਜਿਹੇ ਬਣੇ ਹੋਏ ਨੇ।
ਹੋ ਜਾਂਦਾ ਹੈ
ਮੈਨੂੰ ਅੱਜ ਵੀ ਯਾਦ ਆ, ਮੈਂ ਛੋਟੀ ਜਿਹੀ ਸੀਗੀ ਤਾਂ ਉਦੋਂ ਸਾਡਾ ਇੱਕ ਉਹ ਕਾਰਡ ਜਿਹਾ ਨਹੀਂ ਹੁੰਦਾ, ਉਹ ਬਣਿਆ ਹੁੰਦਾ ਆ ਦਫ਼ਤਰਾਂ ਦੇ ਵਿੱਚ ਕਿ ਤੁਸੀਂ ਈ ਐਸ I ਤੋਂ ਉਹ ਇਲਾਜ ਕਰਾ ਸਕਦੇ ਆ, ਤੇ ਉਹਨਾਂ ਦੇ ਕੋਲ ਇਲਾਜ ਸੀਗਾ ਨਹੀਂ, ਉਹਨਾਂ ਨੇ ਅੱਗੇ ਗਾਂਹ ਚੱਕ ਕੇ ਰੈਫਰ ਕਰ ਦਿੱਤਾ ਸਿਵਲ ਹਸਪਤਾਲ ਦੇ ਵਿੱਚ ਕਿ ਉੱਥੇ ਇਲਾਜ ਹੈਗਾ ਆ।
ਜੀ, ਬਿਲਕੁਲ ਬਿਲਕੁਲ ਹੁੰਦਾ, ਹਾਂ ਹਾਂ।
ਉੱਥੇ ਉਹਨਾਂ ਨੇ ਦੇਖੋ ਹੁਣ ਕੀ ਕੀਤਾ, ਉੱਥੇ ਮੇਰੇ ਮੰਮੀ ਦਾ ਆਪਰੇਟ ਉਹਨਾਂ ਨੇ ਕਿਹਾ ਸੀ ਕਿ ਲੇਜ਼ਰ ਵਾਲਾ ਹੋਊਗਾ, ਦੂਰਬੀਨ ਵਾਲਾ ਜਿਹਨੂੰ ਕਹਿੰਦੇ ਆ ਆਪਾਂ, ਉਹ ਹੋਣਾ ਆ, ਪੱਥਰੀ ਦਾ ਆਪਰੇਸ਼ਨ ਸੀਗਾ। ਉਹ ਕਹਿ ਕੇ ਤੇ ਉਹਨਾਂ ਨੇ ਕਰ ਦਿੱਤਾ ਵੱਡਾ ਆਪਰੇਸ਼ਨ।
ਹੂੰ
ਮੰਮੀ ਦੇ ਵਿੱਚ ਸੀਗਾ ਖੂਨ ਘੱਟ। ਉਸ ਤੋਂ ਬਾਅਦ ਉਹਨਾਂ ਨੂੰ ਇੰਨੀ ਪੇਨ ਕੌਣ ਝੱਲੇ, ਗਰਮੀਆਂ ਦਾ ਸਮਾਂ ਸੀਗਾ, ਤੇ ਉਹਨਾਂ ਨੂੰ ਦਿੱਕਤ ਆਉਣ ਲੱਗ ਗਈ। ਤੇ ਬਾਅਦ ਦੇ ਵਿੱਚ ਸਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਨੇ ਹੱਥ ਵਾਲਾ ਆਪਰੇਸ਼ਨ ਕੀਤਾ ਹੈ, ਵੱਡਾ ਆਪਰੇਸ਼ਨ ਕੀਤਾ, ਸਾਨੂੰ ਇਹ ਵੀ ਨਹੀਂ ਸੀ ਪਤਾ।
ਹੂੰ ਹੂੰ
ਹੋਇਆ ਕੀ ਸੀ, ਜਿਹੜਾ ਜਿਸ ਡਾਕਟਰ ਨੇ ਦੂਰਬੀਨ ਵਾਲਾ ਕਰਨਾ ਸੀਗਾ ਉਹ ਛੁੱਟੀ 'ਤੇ ਸੀਗਾ, ਤੇ ਹੁਣ ਲਿਸਟ ਬਣੀ ਹੁੰਦੀ ਨਾ ਕਿ ਅੱਜ ਕਿਹੜੇ ਕਿਹੜੇ ਮਰੀਜ਼ ਦਾ ਆਪਰੇਸ਼ਨ ਹੋਣਾ ਆ, ਇੰਨੇ ਮਰੀਜ਼ ਆ, ਕੱਢਣੇ ਹੀ ਕੱਢਣੇ ਆ ਆਪਰੇਟ ਕਰਕੇ।
ਹੂੰ
ਅੰਦਰ ਲਿਜਾ ਕੇ ਉਹਨਾਂ ਨੇ ਨਾ ਹੈ ਨਾ ਵੱਡਾ ਆਪਰੇਸ਼ਨ ਕਰ ਦਿੱਤਾ, ਤੇ ਉਸ ਤੋਂ ਬਾਅਦ ਮੰਮੀ ਦੇ ਵਿੱਚ ਸੀਗਾ ਖੂਨ ਘੱਟ, ਤੇ ਉਹਨਾਂ ਨੂੰ ਦਿੱਕਤ ਆਉਣ ਲੱਗ ਗਈ। ਫਿਰ ਮੇਰੇ ਪਾਪਾ ਨੇ ਪੁੱਛਿਆ ਕਿ ਇੱਦਾਂ ਇੱਦਾਂ ਕਰਕੇ ਦਿੱਕਤ ਆ ਰਹੀ ਹੈ, ਜਦੋਂ ਡਾਕਟਰ ਰਾਊਂਡ 'ਤੇ ਆਉਂਦਾ ਆ ਸ਼ਾਮ ਨੂੰ, ਤੇ ਕਹਿੰਦੇ ਤੁਹਾਨੂੰ ਕਿਹਨੇ ਕਿਹਾ ਦੂਰਬੀਨ ਵਾਲਾ ਆਪਰੇਸ਼ਨ ਹੋਇਆ? ਨਹੀਂ ਜੀ, ਕਹਿੰਦੇ ਇਹ ਤਾਂ ਹੱਥ ਵਾਲਾ ਆਪਰੇਸ਼ਨ ਹੋਇਆ। ਪਾਪਾ ਪੈ ਗਏ, ਕਹਿੰਦੇ ਤੁਸੀਂ ਪਹਿਲਾਂ ਕਾਹਤੋਂ ਨਹੀਂ ਦੱਸਿਆ ਸਾਨੂੰ?
ਹੂੰ
ਸਾਨੂੰ ਡਾਕਟਰ ਨੇ ਕਿਹਾ ਕਿ ਖੂਨ ਘੱਟ ਆ, ਤੁਸੀਂ ਕਰਾ ਨਹੀਂ ਸਕਦੇ ਵੱਡਾ ਆਪਰੇਸ਼ਨ, ਫਿਰ ਤੁਸੀਂ ਕਿੱਦਾਂ ਕਰ ਦਿੱਤਾ?
ਹੂੰ
ਸਾਨੂੰ ਤਾਂ ਪਤਾ ਨਹੀਂ, ਮਰੀਜ਼ ਨੂੰ ਤਾਂ ਪਤਾ ਨਹੀਂ ਕਿ ਮੇਰਾ ਵੱਡਾ ਆਪਰੇਸ਼ਨ ਹੋਇਆ। ਉਹ ਕਹਿੰਦੇ ਇੰਨੀ ਦਰਦ ਤਾਂ ਹੁੰਦੀ ਨਹੀਂ ਕਦੇ ਦੂਰਬੀਨ ਵਾਲੇ ਦੇ ਵਿੱਚ।
ਜੀ ਹੂੰ।
ਫਿਰ ਉਹਨੇ ਕਿਤੇ ਸੌਰੀ ਸੂਰੀ ਫੀਲ ਕੀਤੀ ਪਾਪਾ ਨੂੰ, ਚਲੋ ਠੀਕ ਹੈ, ਸਾਡੇ ਨਾਲ ਹੋਇਆ, ਮੇਰੇ ਮੰਮੀ ਠੀਕ ਆ ਹੁਣ, ਠੀਕ ਆ, ਰੱਬ ਦੇ ਕਿਰਪਾ ਦੇ ਨਾਲ ਠੀਕ ਬੈਠੇ ਆ। ਪਰ ਜੇਕਰ ਇੱਦਾਂ ਦੀ ਕੋਈ ਐਮਰਜੈਂਸੀ ਹੋ ਜਾਂਦੀ ਹੈ, ਕੁਛ ਵੀ ਹੋ ਜਾਂਦਾ ਪੇਸ਼ੈਂਟ ਨੂੰ, ਕੌਣ ਜ਼ਿੰਮੇਵਾਰ ਹੈ?
ਦੇਖੋ ਹਿਨਾ ਜੀ, ਅਸੀਂ ਸਾਰੇ ਇੱਥੇ ਤੱਕ ਨਾ,
ਇੱਕ ਬੰਦਾ ਇੱਕ ਬੰਦਾ ਨਾ, ਹੁਣ ਅਸੀਂ ਤਾਂ ਟਰਸਟ ਕਰਕੇ ਗਏ ਸੀਗੇ ਨਾ, ਸਾਡੀ ਮਾਂ ਨੂੰ ਤੁਸੀਂ ਬਚਾ ਲੈਣਾ ਆ, ਰੱਬ ਦਾ ਰੂਪ ਹੁੰਦਾ ਡਾਕਟਰ, ਪਰ ਜੇ ਉਹੀ ਮੌਤ ਦੇ ਮੂੰਹ ਦੇ ਵਿੱਚ ਧਕੇਲ ਰਹੇ ਆ ਫਿਰ?
ਬਿਲਕੁਲ ਬਿਲਕੁਲ ਹੂੰ। ਦੇਖੋ ਆ ਇਹ ਇਹ ਜਿਹੜੇ ਸਵਾਲ ਨੇ, ਇਹ ਸਰਕਾਰਾਂ ਦੇ ਵਾਸਤੇ ਹੈ, ਇਹ ਉਹਨਾਂ ਲੋਕਾਂ ਦੇ ਵਾਸਤੇ ਹੈ ਕਿ ਜਿਹੜੇ ਮੰਤਰਾਲਿਆਂ ਦੇ ਵਿੱਚ ਬੈਠੇ ਨੇ, ਚਾਹੇ ਉਹ ਸੈਂਟਰ ਦੇ ਹੋਣ ਜਾਂ ਸੂਬੇ ਦੇ ਹੋਣ। ਜਿਹੜੇ ਸਾਡੇ ਸਿਹਤ ਮੰਤਰੀ ਨੇ, ਇਹ ਉਹਨਾਂ ਦੇ ਸਵਾਲ ਨੇ, ਇਹ ਜਵਾਬ ਉਹਨਾਂ ਦੇ ਬਣਦੇ ਆ ਕਿ ਭਾਈ ਹੁਣ ਤੁਸੀਂ ਦੱਸੋ ਕਿ ਇਹ ਸਾਡੇ ਜਿਹੜੇ ਹਸਪਤਾਲ ਆ, ਸਿਵਲ ਹਸਪਤਾਲ ਸਾਡੇ ਆ, ਕਿਸੇ ਦੇ ਪਿਓ ਦੇ ਨਹੀਂ ਹੈਗੇ, ਸਾਡੇ ਪੈਸੇ ਨਾਲ ਬਣੇ ਹੋਏ ਆ।
ਜੀ। ਹੂੰ।
ਕਿਸੇ ਨੇ ਆਪ ਝੋਨੇ ਦੀਆਂ ਟਰਾਲੀਆਂ ਸੁੱਟ ਕੇ ਨਹੀਂ ਬਣਾਏ ਹੋਏ, ਵੀ ਉੱਥੇ ਆਪ ਟਰਾਲੀਆਂ ਲਾ ਕੇ ਉੱਥੇ ਭਰਤੀ ਪਾ ਕੇ ਨਹੀਂ ਬਣਾਏ ਹੋਏ।
ਜੀ। ਹੂੰ। ਹੂੰ।
ਪੈਸੇ ਸਾਡੇ, ਹਸਪਤਾਲ ਸਾਡਾ, ਤੇ ਸਾਡੇ ਨਾਲ ਹੀ ਉੱਥੇ ਧੱਕਾ, ਸਾਡੀ ਸਿਹਤ ਨਾਲ ਉੱਥੇ ਖਿਲਵਾੜ, ਤੇ ਸਾਨੂੰ ਹੀ ਉੱਥੇ ਕੋਈ ਪੁੱਛਦਾ ਨਹੀਂ।
ਹੂੰ। ਜੀ। ਹੂੰ।
ਸਾਨੂੰ ਹੀ ਉੱਥੇ ਜਦੋਂ ਅਸੀਂ ਚੱਲ ਜਾਂਦੇ ਆ, ਸਿਵਲ ਹਸਪਤਾਲਾਂ ਦੇ ਵਿੱਚ ਪ੍ਰਾਈਵੇਟ ਕਮਰੇ ਵੀ ਹੈਗੇ ਆ, ਪਰ ਮਿਲਦੇ ਮਿਲਦੇ ਪੈਸੇ ਦੇ ਕੇ ਆ ਜਾਂ ਕਿਸੇ ਦੀ ਸਿਫਾਰਿਸ਼ ਪਵਾ ਕੇ ਆ।
ਹੈਗੇ ਆ, ਪੈਸੇ ਵੱਧ ਲੈ ਕੇ ਦਿੰਦੇ ਆ। ਹੂੰ।
ਕੀ ਗੱਲ, ਸਰਕਾਰ ਜਿਹੜੀ ਆ ਸਾਡੇ ਕੋਲੋਂ ਟੈਕਸ ਨਹੀਂ ਲੈਂਦੀ?
ਹੂੰ। ਹੂੰ।
ਉੱਥੇ ਹੋਰ ਜ਼ਿਆਦਾ ਪ੍ਰਾਈਵੇਟ ਕਮਰੇ ਨਹੀਂ ਬਣਾ ਸਕਦੀ?
ਜੀ।
ਪਰ ਸਾਨੂੰ ਤੇ ਹਰ ਪਾਸਿਓਂ ਲੁੱਟੀ ਜਾਂਦੇ ਆ। ਇਹ ਸਵਾਲ ਸਰਕਾਰ ਜੀ ਤੁਹਾਡੇ ਵਾਸਤੇ ਹੈ।
ਹੂੰ।
ਹੁਣ ਤੁਸੀਂ ਜਾਗੋ, ਕੁਛ ਲਿਆਓ ਬਦਲਾਅ। ਸਾਨੂੰ ਇੱਥੇ ਵੀ ਬਦਲਾਅ ਚਾਹੀਦਾ ਕਿ ਜਦੋਂ ਬੰਦਾ ਕੋਈ ਆਪਣੇ ਘਰ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਬਿਮਾਰ ਨਿਕਲੇ ਤਾਂ ਉਹ ਇਹ ਕਹੇ ਕਿ ਮੈਂ ਆਪਣੀ ਉੱਨ ਲਹਾਉਣ ਦੇ ਵਾਸਤੇ ਪ੍ਰਾਈਵੇਟ 'ਚ ਨਹੀਂ ਜਾਣਾ, ਮੈਂ ਆਪਣਾ ਇਲਾਜ ਕਰਵਾਉਣ ਵਾਸਤੇ ਸਿਵਲ ਹਸਪਤਾਲ ਦੇ ਵਿੱਚ ਜਾਣਾ, ਜਿੱਥੇ ਡਾਕਟਰ ਵੀ ਮੈਨੂੰ ਖੁਸ਼ ਮਿਲਣਾ, ਜਿੰਨੀ ਉਹਦੀ ਡਿਊਟੀ ਹੈਗੀ ਆ ਉਹ ਉਸ ਡਿਊਟੀ ਤੇ ਉੱਥੇ ਮੌਜੂਦ ਮਿਲਣਾ, ਸਾਰੀਆਂ ਨਰਸਾਂ ਮਿਲਣਗੀਆਂ, ਸਾਫ਼ ਸਫਾਈ ਦਾ ਪ੍ਰਬੰਧ ਹੋਊਗਾ, ਸਾਫ਼ ਸੁਥਰੀ ਕੰਟੀਨ ਹੋਊਗੀ, ਦਵਾਈਆਂ ਉੱਥੋਂ ਮੈਨੂੰ ਮੁਫਤ ਮਿਲ ਜਾਣੀਆਂ।
ਹੂੰ। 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 ਜੀ। ਹੂੰ। ਹੂੰ।
ਮੈਂ ਇਲਾਜ ਕਰਾਉਣ ਦੇ ਵਾਸਤੇ ਜੋ ਘਰੋਂ ਕਿਰਾਇਆ ਖਰਚ ਕਰਕੇ ਜਾਣਾ ਉਹੀ ਲੱਗਣਾ, ਮੈਂ ਵਾਪਸ ਮੁੜ ਆਉਣਾ, ਕਿ ਇਹ ਨਾ ਹੋਵੇ ਕਿ ਮੈਂ ਇਲਾਜ ਕਰਾਉਂਦਾ ਮਰ ਜਾਂ ਤੇ ਮੇਰੇ ਘਰ ਦੇ ਪੈਸੇ ਦਿੰਦੇ ਮਰ ਜਾਣ।
ਹੂੰ। ਜੀ।
ਇਹ ਇਹ ਤੋਂ ਸਾਡਾ ਛੁਟਕਾਰਾ ਕਰਾ ਦਿਓ।
ਬਿਲਕੁਲ। ਹੁਣ ਸਿਵਲ ਹਸਪਤਾਲ ਦੇ ਵਿੱਚ ਨਾ ਤੁਹਾਨੂੰ ਪ੍ਰਵਾਸੀ ਹੀ ਦਿਖਣਗੇ ਜਾਂ ਫਿਰ ਮੱਧ ਵਰਗੀ ਪਰਿਵਾਰ ਜਿਹੜੇ ਹੁੰਦੇ ਨੇ ਨਾ, ਉਹੀ ਦਿਖਣਗੇ।
ਹੂੰ
ਹੁਣ ਬਹੁਤ ਸਾਰੇ ਲੋਕ ਇਹ ਸਮਝਦੇ ਨੇ ਕਿ ਜੇਕਰ ਅਸੀਂ ਸਿਵਲ ਹਸਪਤਾਲ ਦੇ ਵਿੱਚ ਗਏ, ਮੈਂ ਵੀ ਇਹੀ ਸਮਝਦੀ ਹਾਂ ਕਿਉਂਕਿ ਸਾਡੇ ਨਾਲ ਹੋ ਚੁੱਕਿਆ ਆ ਕਿ ਉੱਥੇ ਖੱਜਲ ਖੁਆਰੀ ਹੁੰਦੀ ਹੈ, ਪੂਰੇ ਦਾ ਪੂਰਾ ਦਿਨ ਲੱਗ ਜਾਂਦਾ ਆ।
ਹੂੰ ਜੀ ਹੂੰ ਜੀ
ਇੱਕ ਬੰਦਾ ਆਪਣੀ ਦਿਹਾੜੀ ਤੋੜ ਕੇ ਉੱਥੇ ਇਲਾਜ ਕਰਵਾਉਣ ਵਾਸਤੇ ਜਾ ਰਿਹਾ ਆ, ਦੋ ਬੰਦਿਆਂ ਦੀ ਦਿਹਾੜੀ ਨਾਲ ਖਰਾਬ ਹੋ ਰਹੀ ਹੈ। ਉਸ ਤੋਂ ਬਾਅਦ ਉੱਥੇ ਜਾ ਕੇ ਸਾਨੂੰ ਡਾਕਟਰ ਨਹੀਂ ਮਿਲਦਾ, ਸਾਨੂੰ ਪਤਾ ਹੀ ਨਹੀਂ ਹੁੰਦਾ ਕਿਹੜਾ ਡਾਕਟਰ ਕਦੋਂ ਛੁੱਟੀ ਲੈ ਕੇ ਘਰੇ ਬੈਠਾ ਹੁੰਦਾ ਆ।
ਬਿਲਕੁਲ ਜੀ। ਹਿਨਾ ਜੀ, ਜੇਕਰ ਨਾ ਇੱਥੇ ਕਿਸੇ ਦੇ ਦਿਲ ਦੇ ਵਿੱਚ ਕੋਈ ਭੁਲੇਖਾ ਹੋਵੇ, ਕਿਸੇ ਸਰਕਾਰ ਦੇ ਜਾਂ ਕਿਸੇ ਸਰਕਾਰ ਦੇ ਮੰਤਰੀ ਦੇ ਦਿਲ ਦੇ ਵਿੱਚ ਕੋਈ ਭੁਲੇਖਾ ਹੋਵੇ ਤੇ ਉਹ ਸਾਨੂੰ ਇਹ ਫੜ ਮਾਰ ਜਾਵੇ ਸਾਡੇ ਮੂਹਰੇ ਕਿ ਸਿਵਲ ਹਸਪਤਾਲ ਦੇ ਵਿੱਚ ਇਲਾਜ ਬਹੁਤ ਚਾਕ ਚੌਬੰਦ ਆ, ਮੇਰੇ ਨਾਲ ਆਣ ਕੇ ਪਰਸਨਲੀ ਗੱਲ ਕਰ ਲਵੇ।
ਹੂੰ। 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 ਜੀ।
ਸਾਡੀ ਮਾਸੀ ਦੇ ਸੱਟ ਲੱਗ ਗਈ ਲੱਤ ਤੇ, ਆਪਰੇਟ ਹੋਣਾ ਸੀ ਉਹਦਾ।
ਹੂੰ।
ਤਿੰਨ ਦਿਨ ਸਿਵਲ ਹਸਪਤਾਲ ਦੇ ਵਿੱਚ ਮੰਜੇ ਤੇ ਪਈ ਉਹ ਕਰਾਉਂਦੀ ਰਹੀ।
ਹੂੰ।
ਡਾਕਟਰ ਉਹਦਾ ਹਾਲ ਪੁੱਛਣ ਤੱਕ ਨਹੀਂ ਆਇਆ, ਆਪਰੇਸ਼ਨ ਤਾਂ ਬੜੀ ਦੂਰ ਦੀ ਗੱਲ।
ਜੀ।
ਤੀਸਰੇ ਦਿਨ ਉਹਦੇ ਮੁੰਡੇ ਨੇ ਉਹਨੂੰ ਉੱਥੋਂ ਚੁੱਕਿਆ, ਉਹ ਲਿਜਾ ਕੇ ਪ੍ਰਾਈਵੇਟ ਹਸਪੀਟਲ 'ਚ ਲੈ ਕੇ ਗਿਆ। ਉੱਥੇ ਜਾਣ ਤੋਂ ਬਾਅਦ ਅੱਧੇ ਘੰਟੇ ਬਾਅਦ ਉਹਦਾ ਆਪਰੇਟ ਕਰ ਦਿੱਤਾ ਗਿਆ।
ਹੂੰ। ਜੀ, ਫਰਕ ਦੇਖੋ।
ਇਹ ਫਰਕ ਆ, ਇਸੇ ਕਰਕੇ ਮਰਦੇ ਅਸੀਂ।
ਹੂੰ। ਜੀ।
ਤੇ ਸਾਡੀ ਸਰਕਾਰ ਜਿਹੜੀ ਕਹੇ ਕਿ ਉੱਥੇ ਇਲਾਜ ਬਹੁਤ ਵਧੀਆ ਜੀ, ਜਾਓ, ਜਾਵਾਂਗੇ।
ਹੂੰ।
ਜੇਕਰ ਤੁਹਾਨੂੰ ਬਿਮਾਰੀ ਪੈਂਦੀ ਹੈ, ਤੁਸੀਂ ਅਮਰੀਕਾ ਕੀ ਲੈਣ ਜਾਂਦੇ ਆ?
ਹੂੰ। ਬਿਲਕੁਲ।
ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਇਲਾਜ ਕਰਾਉਣ ਕੀ ਕਰਨ ਨੂੰ ਜਾਂਦੇ ਆ?
ਹੂੰ।
ਕਿਉਂਕਿ ਤੁਹਾਨੂੰ ਉੱਥੇ ਪਤਾ ਹੈ ਕਿ ਤੁਸੀਂ ਉੱਥੇ ਠੀਕ ਹੋ ਕੇ ਨਹੀਂ ਆਣਾ, ਚਿੱਟੇ ਕੱਪੜੇ ਦੇ ਵਿੱਚ ਲਪੇਟ ਹੋ ਕੇ ਆਉਣਾ।
ਪਤਾ ਆ, ਬਿਲਕੁਲ। ਹੂੰ। ਹੂੰ, ਬਿਲਕੁਲ ਸਹੀ ਕਿਹਾ, ਬਿਲਕੁਲ ਸਹੀ ਕਿਹਾ ਤੁਸੀਂ।
ਹਾਂ, ਇਹ ਸੱਚੀਆਂ ਗੱਲਾਂ ਆ।
ਜੀ, ਬਿਲਕੁਲ ਸਹੀ ਗੱਲ ਆ। ਖੁਦ ਤਾਂ ਜਿਹੜੇ ਸਿਆਸੀ ਲੀਡਰ ਨੇ ਆਪ ਤਾਂ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਚਲੇ ਜਾਂਦੇ ਨੇ, ਵਿਦੇਸ਼ ਤੱਕ ਚਲੇ ਜਾਂਦੇ ਨੇ, ਪਰ ਜਦੋਂ ਸਾਡੀ ਵਾਰੀ ਆਉਂਦੀ ਹੈ ਉਦੋਂ ਤਾਂ ਅੱਖਾਂ ਇਹਨਾਂ ਦੇ ਉੱਤੇ ਪੱਟੀ ਬੰਨੀ ਹੁੰਦੀ ਇਹਨਾਂ ਨੇ, ਹਨਾ।
ਬਿਲਕੁਲ ਬਿਲਕੁਲ
ਆਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਇਹਦੇ ਉੱਤੇ ਜ਼ਿਆਦਾ ਗੱਲਾਂ ਅਸੀਂ ਕਰੀਏ ਵੀ ਕੀ, ਅਸੀਂ ਗਾਹੇ ਬਗਾਹੇ ਬਹੁਤ ਵਾਰ ਇਸ ਉੱਤੇ ਗੱਲ ਕਰ ਚੁੱਕੇ ਆ। ਹੁਣ ਤਾਂ ਲੋੜ ਹੈ ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ, ਸਾਨੂੰ ਸਾਰਿਆਂ ਨੂੰ ਆਵਾਜ਼ ਚੁੱਕਣ ਦੀ। ਜਦੋਂ ਚੋਣਾਂ ਆਉਂਦੀਆਂ ਨੇ ਉਦੋਂ ਬੜੇ ਵੱਡੇ ਵੱਡੇ ਦਾਅਵੇ ਜਿਹੜੇ ਨੇ ਇਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਹੁਣ ਸਾਨੂੰ ਲੋੜ ਹੈ ਕਿ ਸਾਡਾ ਹੱਕ ਜਿਹੜਾ ਆ ਉਹ ਅਸੀਂ ਇਹਨਾਂ ਕੋਲੋਂ ਮੰਗੀਏ, ਬਈ ਤੁਸੀਂ ਕਰ ਕੀ ਰਹੇ ਆ, ਕਿਉਂਕਿ ਸਿਵਲ ਹਸਪਤਾਲ ਜਿਹੜਾ ਆ ਉਹ ਸਾਡੇ ਵਾਸਤੇ ਬਣਾਇਆ ਗਿਆ ਆ, ਸਾਡੇ ਮੱਧ ਵਰਗੀ ਪਰਿਵਾਰਾਂ ਵਾਸਤੇ ਬਣਾਇਆ ਗਿਆ ਕਿ ਜਾਓ ਬਈ ਉੱਥੇ ਜਾ ਕੇ ਇਲਾਜ ਕਰੋ, ਸਰਕਾਰ ਖਰਚਾ ਚੁੱਕੇਗੀ ਤੁਹਾਡਾ। ਪਰ ਇੱਥੇ ਬਹੁਤ ਸਾਰੇ ਲੋਕ ਖੱਜਲ ਖੁਆਰੀ ਦੇ ਡਰੋਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਤਾਂ ਕਰਜ਼ਾ ਲੈ ਕੇ ਵੀ ਆਪਣਾ ਇਲਾਜ ਕਰਾਉਂਦੇ ਨੇ, ਸਾਰੇ ਖਾਲੀ ਹੋ ਜਾਂਦੇ ਨੇ, ਘਰ ਤੱਕ ਹਨਾ ਉਹਨਾਂ ਨੇ ਵੇਚਣ ਲਾ ਦਿੱਤੇ ਹੁੰਦੇ ਨੇ, ਤੇ ਖਾਲੀ ਹੋ ਕੇ ਵੀ ਉਹ ਬਸ ਇੱਕ ਇੱਕੋ ਇੱਕ ਉਹਨਾਂ ਦਾ ਹੁੰਦਾ ਹੈ ਕਿ ਸਾਡੇ ਜੀ ਜਿਹੜਾ ਉਹ ਬਚ ਜਾਵੇ, ਹਾਂ ਹਾਂ ਪੈਸਾ ਦੁਬਾਰਾ ਬਣ ਜਾਊਗਾ, ਪਰ ਹਾਂ ਨਾ ਜੀ ਬਚਦਾ।
ਕਰਾਉਂਦੇ ਆ ਜੀ, ਕਰਾਉਂਦੇ ਹੂੰ ਜੀ। ਉਹ ਕਹਿੰਦੇ ਕਿ ਪੈਸੇ ਲੱਗ ਜਾਣ, ਜਾਨ ਬਚ ਜਾਵੇ, ਪਰ ਨਾ ਪੈਸਾ ਬਚਦਾ ਨਾ ਜਾਨ ਬਚਦੀ ਹੈ। ਠੀਕ ਹੈ, ਉਹ ਸਾਡੇ ਇੱਥੇ ਇਹ ਹੋ ਗਿਆ ਨਾ ਹੁਣ ਆ ਇੱਕ ਆਯੁਸ਼ਮਾਨ ਕਾਰਡ ਜਿਹੜਾ ਸਹੂਲਤ ਦਿੱਤੀ ਹੈ ਸਰਕਾਰ ਨੇ, ਬੜੀ ਚੰਗੀ ਆ ਸਹੂਲਤ। ਹੁਣ ਤਾਂ ਬਜ਼ੁਰਗਾਂ ਨੂੰ ਵੀ ਵਿੱਚ ਸ਼ਾਮਲ ਕਰ ਲਿਆ ਜਿਹੜੇ ਸੱਤਰ ਸਾਲ ਤੋਂ ਉੱਪਰ ਦੇ ਆ।
ਜੀ, ਸੱਤਰ ਸਾਲਾਂ ਤੋਂ ਵੱਧ।
ਪਰ ਚੱਕਰ ਇਹ ਆ ਕਿ ਇਹਨਾਂ ਕਾਰਡਾਂ ਦਾ ਵੀ ਫਾਇਦਾ ਜਿਹੜਾ ਆ ਇਹ ਉਹਨਾਂ ਆਮ ਜਨਤਾ ਨੂੰ ਨਹੀਂ ਹੋਇਆ ਜਿੰਨਾ ਮੌਜਾਂ ਹਸਪਤਾਲਾਂ ਵਾਲੇ ਲੁੱਟ ਗਏ ਆ।
ਜੀ।
ਪਿੱਛੇ ਜੇ ਸਰਕਾਰ ਨੇ ਪੈਸਾ ਰੋਕ ਦਿੱਤਾ ਸੀ ਇਸ ਕਰਕੇ ਕਿ ਉਹਨਾਂ ਵਧੀਆ ਲੋਕਾਂ ਦਾ ਇਲਾਜ ਨਹੀਂ ਹੋਇਆ ਜਿੰਨੇ ਵੱਡੇ ਵੱਡੇ ਬਿੱਲ ਬਣਾ ਕੇ ਇਹਨਾਂ ਹਸਪਤਾਲਾਂ ਵਾਲਿਆਂ ਨੇ ਸਰਕਾਰ ਨੂੰ ਭੇਜ ਦਿੱਤੇ ਆ।
ਹੂੰ ਜੀ, ਇੱਦਾਂ ਹੋਇਆ ਆ, ਬਿਲਕੁਲ ਇੱਦਾਂ ਹੋਇਆ ਆ।
ਹੂੰ
ਤੇ ਬਹੁਤ ਸਾਰੇ ਜਿਹੜੇ ਮੱਧ ਵਰਗੀ ਪਰਿਵਾਰ ਨੇ ਨਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ।
ਜੀ
ਉਹਨਾਂ ਨੂੰ ਪਤਾ ਜ਼ਰੂਰ ਹੁੰਦਾ ਕਿ ਆਯੁਸ਼ਮਾਨ ਕਾਰਡ ਬਣ ਰਹੇ ਨੇ, ਪਰ ਉਹਨਾਂ ਦੇ ਨਾਲ ਠੱਗੀ ਵੀ ਹੋ ਚੁੱਕੀ ਹੈ ਆਯੁਸ਼ਮਾਨ ਕਾਰਡ ਬਣਾਉਣ ਦੇ ਨਾਂ ਦੇ ਉੱਤੇ। ਤੇ ਬਹੁਤ ਸਾਰੇ ਤਾਂ ਇਸੇ ਡਰੋਂ ਨਹੀਂ ਬਾਹਰ ਨਿਕਲਦੇ ਬਈ ਲਾਈਨਾਂ ਦੇ ਵਿੱਚ ਲੱਗਣਾ ਪਊਗਾ, ਬਣਵਾਉਣੇ ਪੈਣਗੇ, ਪਤਾ ਨਹੀਂ ਕਿੱਦਾਂ ਬਣਵਾਉਣੇ ਆ, ਕਿੱਦਾਂ ਸਾਨੂੰ ਹਨਾ ਇਹਦਾ ਬੈਨੀਫਿਟ ਮਿਲਣਾ ਆ।
ਬਿਲਕੁਲ ਜੀ ਜੀ
ਬਹੁਤ ਸਾਰੇ ਮਾਸੂਮ ਲੋਕ, ਉਹਨਾਂ ਨੂੰ ਤਾਂ ਆਹ ਸਾਰੀਆਂ ਚੀਜ਼ਾਂ ਪਤਾ ਹੀ ਨਹੀਂ, ਉਹ ਕਿੱਥੋਂ ਫਾਇਦਾ ਲੈਣਗੇ।
ਜੀ
ਸੋ ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ ਤੇ ਕਿਤੇ ਨਾ ਕਿਤੇ ਨਾ ਸਾਡੇ ਸਿਸਟਮ ਦੇ ਵਿੱਚ ਕਮੀ ਆ।
ਜੀ
ਸਾਡਾ ਸਿਸਟਮ ਇੱਦਾਂ ਦਾ ਬਣ ਚੁੱਕਿਆ ਆ ਨਾ ਕਿ ਇੱਕ ਤਾਂ ਲੋਕ ਵੀ ਨਹੀਂ ਬੋਲਦੇ ਇਸੇ ਡਰੋਂ ਕਿ ਪਤਾ ਉਹਨਾਂ ਨੂੰ ਕੁਝ ਹੋਣਾ ਤਾਂ ਹੈ ਨਹੀਂ, ਠੀਕ ਹੈ, ਤੇ ਦੂਜੀ ਗੱਲ ਸਰਕਾਰ ਨੂੰ ਵੀ ਪਤਾ ਲੱਗ ਗਿਆ ਕਿ ਹੁਣ ਲੋਕ ਕੁਝ ਬੋਲਦੇ ਨਹੀਂ।
ਹੂੰ ਜੀ
ਆਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਜੇ ਚੱਲਦੀਆਂ ਰਹੀਆਂ ਤਾਂ ਆਉਣ ਵਾਲਾ ਸਮਾਂ ਕਿਵੇਂ ਦਾ ਹੋਵੇਗਾ ਇਹ ਦੱਸਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਜੀ, ਪਤਾ ਹੀ ਹੈ ਸਾਨੂੰ ਵੀ ਸਾਡੇ ਕੁੱਟ ਵੀ ਪੈਣੀ ਹੈ ਤੇ ਲੁੱਟ ਵੀ ਪੈਣੀ ਆ, ਸੋ ਇੱਦਾਂ ਹੀ ਕੰਮ ਚੱਲਦਾ ਰਹਿਣਾ।
ਹੂੰ ਜੀ, ਇੱਦਾਂ ਹੀ ਕੰਮ ਚੱਲਦਾ ਰਹਿਣਾ। ਸੋ ਆਸ ਉਮੀਦ ਇਹੀ ਕਰਦੇ ਹਾਂ ਕਿ ਸਿਸਟਮ ਜਿਹੜਾ ਉਹ ਵਧੀਆ ਹੋਵੇਗਾ ਤੇ ਸਰਕਾਰਾਂ ਜਿਹੜੇ ਵੱਡੇ ਵੱਡੇ ਦਾਅਵੇ, ਜਿਹੜੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਉਹ ਜ਼ਰੂਰ ਜਿਹੜੇ ਨੇ ਉਹ ਪੂਰੇ ਕਰਨਗੇ। ਹਾਲਾਂਕਿ ਇਹ ਵੱਡੇ ਵੱਡੇ ਦਾਅਵੇ ਤੇ ਵੱਡੇ ਵੱਡੇ ਦਾਅਵੇ ਜਿਹੜੇ ਸਿਆਸੀ ਲੀਡਰ ਕਰਦੇ ਹੁੰਦੇ ਨੇ ਇਲੈਕਸ਼ਨਾਂ ਦੇ ਸਮੇਂ ਦੇ ਵਿੱਚ, ਉਹ ਕਦੋਂ ਪੂਰੇ ਹੋਣਗੇ ਤਾਂ ਕੋਈ ਨਹੀਂ ਜਾਣਦਾ, ਪਰ ਆਸ ਹਰੇਕ ਬੰਦੇ ਨੂੰ ਆਹੀ ਹੁੰਦੀ ਹੈ ਕਿ ਅਸੀਂ ਜੇਕਰ ਵੋਟ ਪਾ ਰਹੇ ਹਾਂ ਤੇ ਸਾਡੇ ਜਿਹੜੇ ਹੱਕ ਨੇ ਸਾਨੂੰ ਮਿਲਣ ਜ਼ਰੂਰ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜੋ ਵੀ ਗੱਲਾਂ ਬਾਤਾਂ ਕੀਤੀਆਂ ਨੇ ਇਹ ਤੁਹਾਡੇ ਵਾਸਤੇ ਲਾਹੇਵੰਦ ਸਾਬਤ ਹੋਣਗੀਆਂ ਤੇ ਗੌਰ ਜ਼ਰੂਰ ਕਰਿਓ ਜਿਹੜੀਆਂ ਵੀ ਗੱਲਾਂ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕੀਤੀਆਂ ਨੇ, ਕਿਉਂਕਿ ਸਾਡੇ ਵਾਸਤੇ ਵੀ ਨੇ, ਤੁਹਾਡੇ ਵਾਸਤੇ ਵੀ ਨੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਜਾਣ ਦਾ ਸਮਾਂ ਹੋ ਗਿਆ। ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ ਜੀ।
ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ ਹਰ ਰੋਜ਼ ਦੀ ਤਰ੍ਹਾਂ। ਜਾਂਦੇ ਜਾਂਦੇ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਕਿਵੇਂ ਦਾ ਇਹ ਪ੍ਰੋਗਰਾਮ ਲੱਗਦਾ ਹੈ ਤੁਹਾਨੂੰ, ਆਪਣੇ ਵਿਚਾਰ ਜਿਹੜੇ ਨੇ, ਆਪਣੀਆਂ ਟਿੱਪਣੀਆਂ ਜਿਹੜੀਆਂ ਨੇ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਂਝੇ ਕਰਨਾ। ਸਾਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ Live Punjabi TV ਤੇ ਪੰਜਾਬੀ ਪਹਿਚਾਣ ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.